ਬਾਬਾ ਸਾਰੀਆਂ ਪਾਥੀਆਂ ਚੱਕ ਲਈ।
ਚੱਕ ਤਾਂ ਬਾਬਾ ਸਾਰੀਆਂ ਲਊਂਗੀ। ਐ ਜੇ ਤੂੰ ਪਹਿਲਾਂ ਜਾਏਂਗੀ ਨਾ, ਜੇ ਪਿੱਛੋਂ ਆ ਵੀ ਗਈ, ਮੈਂ ਇੱਥੋਂ ਹੀ ਮੁੜ ਜੂੰਗੀ ਬੱਠਲ ਲੈ ਕੇ। ਤੂੰ ਆਪਦਾ ਕੋਈ ਬਹਾਨਾ ਜਿਹਾ ਮਾਰਦੀ, ਮੈਂ ਤਾਂ ਕੋਈ ਚੀਜ਼ ਲੈਣ ਆਈ ਸੀਗੀ।
ਆਹੋ ਵੀ ਮੈਨੂੰ ਘੇਰ ਲਿਓ ਉਹ ਬਾਅਦ ਚ।
ਓਹੋ, ਐਂ ਤਾਂ ਚੱਲ, ਐਂ ਡਰਦੀ ਆ ਜਿਵੇਂ ਕਿ ਦੱਸ ਵੀ ਤੋਹਫ ਲਈ ਬੈਠੀ ਆ ਉਹ।
ਲੈ ਦੇਖ ਲੈ, ਦੇਖ ਲੈ, ਕਿਸੇ ਲੰਡੀ ਦਾ ਬੇੜਾ ਇਹ ਜਾ ਬੈਠਾ ਨਪੁੱਤੀ, ਜਿੰਨੀਆਂ ਸੁੱਕੀਆਂ ਨੇ ਸਾਰੀ ਲੈ ਗਈ ਚੱਕ ਕੇ। ਲੈ ਤਾਂ ਸੁਣ, ਕਿਹਨੂੰ ਗਾਲਾਂ ਦੇਵਾਂ ਜਦੋਂ ਕੋਈ ਦੇਖਿਆ ਨਹੀਂ ਪਰਖਿਆ ਨਹੀਂ ਹੈਗਾ।
ਉਹ ਤਾਈ ਤਾਈ
ਐਂ ਕਾਹਤੋਂ ਕਰੀ ਜਾਂਦੀ ਆ?
ਪਾਥੀਆਂ ਤਾਂ ਚੱਕੀ ਫਿਰਦੀਆਂ, ਕਿਹਦੀਆਂ ਲਈਆਂ ਇਹ?
ਉਹ ਅਸਾਂ ਤਾਂ ਮੁੱਲ ਲੈ ਕੇ ਆਈਆਂ ਸੀ, ਸਾਡਾ ਸਿਲੰਡਰ ਮੁੱਕ ਗਿਆ ਤਾਈ, ਤਾਂ ਕਰਕੇ।
ਬੂ ਮੈਂ ਮਰ ਗਈ, ਤੁਸੀਂ ਮੁੱਲ ਲੈਣ ਵਾਲੀਆਂ ਕੁੜੇ ਇੰਨੀਆਂ ਤੁਸੀਂ ਤਾਂ ਸੂਮ।
ਕੋਈ ਜਾਣ ਕੇ ਇੱਥੇ ਝੇੜ ਕਰਦਾ ਹੂ, ਤੇਰੀਆਂ ਪਾਥੀਆਂ ਚੱਕ ਕੇ ਬਾਹਰ ਆਊ, ਇਹਦਾ ਝਾਕਾ ਲੈਨੇ ਆ। ਮੈਂ ਤੈਨੂੰ ਗੱਲ
ਹੋਰ ਝੇੜ ਨੂੰ ਮੈਂ ਸਾਰੇ ਪਿੰਡ ਦੀ ਮਾਈ ਭਰਜਾਈ ਲੱਗਦੀ ਆ ਨਾ, ਕਿਸੇ ਦੀ ਚਾਚੀ ਤਾਈ ਵੀ ਲੱਗਦੀ ਹੋਣੀ। ਦੋ ਵਾਰੀ ਲੈ ਗਈਆਂ ਪਾਥੀਆਂ, ਇੱਕ ਵਾਰੀ ਨਹੀਂ, ਪਹਿਲਾਂ ਲੈ ਕੇ ਗਈਆਂ, ਦੁਬਾਰਾ ਫੇਰ ਉਰੇ ਆ ਗਈਆਂ। ਨਾ ਕੀ ਗੱਲ, ਮੈਂ ਆਪਦੀਆਂ ਪਾਥੀਆਂ ਪਾਥੀਆਂ, ਮੈਨੂੰ ਆਪਦੀਆਂ ਪਾਥੀਆਂ ਦੀ ਸਿਆਣ ਨਹੀਂ ਹੈਗੀ?
ਤਾਈ ਲੈ ਕੇ ਗਈ ਹੋਣੀ।
ਬਹਿ ਜਾ ਨੀ ਬਹਿ ਜਾ ਚੁੱਪ ਕਰਕੇ। ਤਾਈ ਦੇ ਤਾਂ ਬਥੇਰੇ ਗਹੀਰੇ ਲੱਗੇ ਪਏ ਨੇ। ਗੱਲਾਂ ਕਰਦੀਆਂ ਤੁਸੀਂ ਚੋਰਨੀਆਂ ਨਾ, ਤਾਂ ਹੀ ਦੂਜੇ ਨੂੰ ਚੋਰ ਬਣਾਉਣੀਆਂ।
ਤਾਈ ਤੂੰ ਕਿਹੜੇ ਵੇਲੇ ਘੇਰੇ ਲਾ ਲਏ? ਫਿਰ ਤਾਂ ਪਿੰਡ ਦੀਆਂ ਗਲੀਆਂ 'ਚ ਹੁੰਨੀ ਆ। ਐਂ ਕਰਦੀ, ਛੇਤੀ ਛੇਤੀ ਰੋਟੀ ਬਣਾ ਦਿੰਦੀ ਆ, ਕੱਲ ਵੀ ਲੇਟ ਹੋ ਗਈ, ਅੱਜ ਫੇਰ ਬੋਲਣਗੇ, ਆਖਣਗੇ ਲੇਟ ਕਰਤੀ ਰੋਟੀ। ਇਹਨੂੰ ਕੀ ਹੋ ਗਿਆ ਸਿਆਪੇ ਨੂੰ ਹੁਣ? ਦੁਬਾਰੇ ਚਲਾ ਕੇ ਦੇਖਾਂ, ਚੱਲ ਪਏ ਤਾਂ। ਹੁਣ ਲੱਗਦਾ ਨਹੀਂ ਚੱਲੂਗਾ। ਚੱਲ ਪਾ ਲੈ, ਹਾਈ ਹੋਏ ਸਿਆਪਾ, ਹੁਣ ਇਹ ਮੁੱਕ ਗਿਆ, ਹੁਣ ਕੀ ਕਰਾਂ, ਕਿਵੇਂ ਰੋਟੀ ਲਾ ਕੇ ਦੇਵਾਂਗੀ? ਇੱਕ ਤਾਂ ਨਾ ਕੱਲ ਦੀ ਕਹੀ ਜਾਂਦੀ ਵੀ ਸਿਲੰਡਰ ਮੁੱਕਣ ਵਾਲਾ, ਮੁੱਕਣ ਵਾਲਾ, ਭਰਾ ਦੋ, ਇੱਕ ਤਾਂ ਆਖੇ ਨਹੀਂ ਲੱਗਦੇ। ਮੰਮੀ, ਮੰਮੀ।
ਕੀ ਉਦਮ ਉਠਾਈ ਜਾਂਦੇ ਹੋ? ਚੀਕ ਝਿੰਗਾੜਾ ਪਾ ਦੂੰਗਾ ਮਿੰਟ ਚ।
ਕੀ ਕਰਾਂ, ਚੀਂਗ ਝਿੰਗਾੜਾ ਤਾਂ ਦੋ ਮਿੰਟ ਨੂੰ ਪੈ ਹੀ ਜਾਊ ਜੇ ਰੋਟੀ ਨਾ ਬਣੀ ਮਿਲੀ ਤਾਂ।
ਕੀ ਹੋ ਗਿਆ? ਰੋਟੀ ਪਕਾ ਦੇ ਤੂੰ।
ਰੋਟੀ ਤਾਂ ਬਣਾ ਦਾਂ, ਸਿਲੰਡਰ ਹੀ ਮੁੱਕ ਗਿਆ, ਹੁਣ ਦੱਸ ਕੀ ਕਰਾਂ? ਕੱਲ ਕੱਲ ਬੋਲਿਆ, ਅੱਜ ਫੇਰ ਬੋਲੂਗਾ।
ਸਿਆਪਾ ਖਾਨਾ, ਤੈਨੂੰ ਕਿੰਨੇ ਵਾਰੀ ਆਖਿਆ ਮਨਿੰਦਰ ਵੀ ਉਹਨੂੰ ਪੰਜ ਚਾਰ ਦਿਨ ਪਹਿਲਾਂ ਹੀ ਕਾਉਣ ਲੱਗ ਜਾ ਕਰ, ਫੇਰ ਉਹ ਆਖੇ ਲੱਗਦਾ ਹੈ।
ਹੁਣ ਮੈਂ ਕਿਹੜਾ ਸਿਲੰਡਰ ਦੇ ਵਿੱਚ ਵੜੀ ਮੰਮੀ, ਵੀ ਹੁਣ ਮੁੱਕ ਜੂਗਾ ਚਾਰ ਦਿਨਾਂ ਨੂੰ।
ਨਾ ਜਦੋਂ ਦੂਜਾ ਪਿਆ ਉਹ ਭਰਾ ਕੇ ਰੱਖ ਲਿਆ ਕਰੋ, ਜਦੋਂ ਪਤਾ ਵੀ ਲੋੜ ਹੈ।
ਕਹਿਣੀ ਆ, ਆਖੇ ਲੱਗਦਾ, ਕੀ ਕਰਾਂ ਦੱਸ?
ਫਿਰ ਤਾਂ ਹੀ ਤੈਨੂੰ ਕਹਿੰਦੀ ਆ ਨਾ ਮੈਂ ਵੀ ਪਹਿਲਾਂ ਕਿਹਾ ਕਰ ਉਹਨੂੰ।
ਨਾ ਹੁਣ ਕੀ ਹੋ ਗਿਆ?
ਸਿਲੰਡਰ ਮੁੱਕ ਗਿਆ, ਹੋਣਾ ਕੀ ਆ, ਦੱਸ ਕਿੱਥੋਂ ਬਣਾ ਕੇ ਦੇਵਾਂ ਰੋਟੀਆਂ ਹੁਣ ਮੈਂ?
ਬਸ ਫਿਰ ਬੈਠੇ ਰਹੋ, ਜੇ ਸਿਲੰਡਰ ਭਰਾ ਕੇ ਨਹੀਂ ਲਿਆਂਦਾ।
ਨਾ ਬੈਠੇ ਕਿਉਂ ਰਹੋ, ਚੁੱਲ੍ਹੇ ਤੇ ਪਕਾ ਲਓ ਨਾ।
ਨਾ ਚੁੱਲ੍ਹੇ ਤੇ ਕਾਹਦੇ ਨਾਲ ਬਣਾਵਾਂ? ਨਾ ਕੋਈ ਲੱਕੜ ਨਾ ਕੋਈ ਬਾਲਣ ਹੈ, ਕਾਹਦੇ ਨਾਲ ਬਣਾਵਾਂ? ਨਾਲ ਮੈਂ ਕਹਿਣੀ ਹੁੰਨੀ ਆ ਵੀ ਇੱਕ ਨਾ ਤੂੰ ਸ਼ਾਰਟਸ ਢਾ ਲਿਆ ਕਰੋ ਛਟੀਆਂ ਦਾ, ਚਲ ਐਂ ਆਪਣਾ ਸੌਖਾ ਨਾ ਜੇ ਕਈ ਸਿਲੰਡਰ ਨਾ ਹੋਵੇ, ਛਟੀਆਂ ਨਾਲ ਬੰਦਾ ਅੱਗ ਤਾਂ ਮਚਾ ਲੈਂਦਾ।
ਉਦੋਂ ਤੂੰ ਵੀ ਨੀ ਪੈਰ ਲੱਗਣ ਦਿੰਦੀ ਅਕੇ ਜਦੋਂ ਮੈਂ ਭਰੀ ਬੰਨ ਕੇ ਲਿਆਉਣੀ ਆ ਕਿ ਮੇਰੇ ਆਉਂਦੀ ਤੇ ਕੰਡ ਪੈਂਦੀ ਹੈਗੀ। ਹੁਣ ਬੈਠੀ ਰਹਿ ਝਾਕੀ ਚੱਲ ਮੂੰਹ ਕੰਨੀ।
ਹੁਣ ਫਿਰ ਕੀ ਕਰੀਏ? ਮੁੜ ਕੇ ਬੋਲੂਗਾ ਜੇ ਉੱਠ ਖੜਿਆ।
ਐਂ ਕਰ, ਜਾਂ ਪ੍ਰੀਤ ਹੁਣ ਕਿਹੜਾ ਉੱਥੇ ਹੋਊ, ਬਾੜੇ 'ਚ ਹੋਊਗੀ, ਚਾਰ ਪਾਥੀਆਂ ਚੱਕ ਲਿਓ, ਬਥੇਰਾ ਢੇਰ ਲਾਈ ਬੈਠੀ ਹੈ ਪੱਥ।
ਹੂੰ।
ਪ੍ਰੀਤ ਅੱਗ ਦੀ ਨਾਲ ਆ ਪੂਰੀ, ਜੇ ਉਹਨੂੰ ਪਤਾ ਲੱਗ ਗਿਆ ਨਾ ਐਵੇਂ ਕਲੇਸ਼ ਹੋ ਜਾਊਗਾ।
ਨਹੀਂ ਹੁੰਦਾ ਕਲੇਸ਼, ਚਾਰ ਪਾਥੀਆਂ ਨਾਲ ਕੀ ਹੁੰਦਾ? ਇੱਥੇ ਕਹਿ ਦਿਆਂਗੇ ਵੀ ਚਾਰ ਕ ਲਿਆਂਦੀਆਂ ਸੀ ਅਸੀਂ।
ਉਹਦਾ ਮਾਜਨਾ ਹੈ ਨਹੀਂਗਾ।
ਨਹੀਂ ਉਹ ਕਿਹੜਾ ਬੈਠੀ ਆ ਉੱਥੇ, ਹੁਣ ਘਰੇ ਹੋਊ, ਕੰਮ ਧੰਦੇ 'ਚ ਰੁੱਝੀ ਹੋਊ।
ਚੱਲ ਮੰਮੀ ਤੂੰ ਹੀ ਵਗ ਜਾ ਫਿਰ।
ਆਪੇ ਲਿਆਓ ਜਾ ਕੇ, ਮੈਂ ਇੱਥੋਂ ਨਹੀਂ ਜਾਈਦਾ ਬਈ।
ਲੈ ਮੰਮੀ, ਹੁਣ ਪਾਥੀਆਂ ਵੀ ਅਸੀਂ ਲੈਣ ਜਾਈਏ?
ਤੁਸੀਂ ਚੁੱਪ ਕਰਕੇ ਵਗ ਜਾਓ, ਝੱਜੂ ਪਾਉਣ ਦੀ ਲੋੜ ਨਹੀਂ। ਪਹਿਲਾਂ ਨਾ ਬੋਲ ਬੋਲ ਕੇ ਪਹਿਲਾਂ ਲੋਕਾਂ ਨੂੰ ਸੁਣਾ ਦਿਓ ਵੀ ਸਾਡਾ ਸਿਲੰਡਰ ਮੁੱਕ ਗਿਆ।
ਲੜਦੀ ਤਾਂ ਨਹੀਂ ਉਹ ਜਿਹਨੂੰ ਪਤਾ ਲੱਗ ਗਿਆ?
ਕੋਈ ਨੀ, ਲੜ ਪੂ ਤਾਂ ਲੜ ਪੈਣ ਦੇ ਫਿਰ, ਹੁਣ ਰੋਟੀ ਤੇ ਪਕਾਉਣੀ ਆ।
ਲੜੂਗੀ ਬੇਬੇ ਮੂਹਰੇ ਹੋ ਜੂਗੀ ਆਪੇ।
ਕੋਈ ਨਾ, ਹੈਗੀ ਆ ਮੈਂ, ਜਾ ਤੁਸੀਂ ਜਾਓ।
ਆਹੋ, ਤੂੰ ਵੀ ਲੜੀ ਜਾਈ ਉਹਨਾਂ ਨਾਲ, ਆ ਜਾ।
ਫਿਰ ਲੈ ਕੇ ਆਉਣੀਆਂ ਪੈਣਗੀਆਂ।
ਮੈਂ ਤੈਨੂੰ ਦੱਸਦੀ ਹਾਂ, ਤੂੰ ਬਾੜੇ 'ਚ ਵਗ ਜੀ ਅੰਦਰ ਤੇ ਮੈਂ ਬਾਹਰ ਧਿਆਨ ਰੱਖੂੰਗੀ, ਜਦੋਂ ਮੈਂ ਆ ਗਈ ਤੇ ਭੱਜ ਜਾਵਾਂਗੀ।
ਚਲ ਠੀਕ ਹੈ, ਮੇਰੀ ਬੇਇੱਜ਼ਤੀ ਕਰਾ ਖੋ, ਨੌ ਦੀ ਵੇਖ ਚੋਰੀਆਂ ਕਰਦੀ ਫਿਰਦੀ ਆ।
ਤੇ ਜੇ ਜੇ ਇੱਥੇ ਹੁਣ ਰੋਟੀ ਨਾ ਪੱਕੀ ਉਹਨੇ ਗੁੱਤਨੀ ਜਾਂ ਹੱਥ ਪਾ ਲਿਆ, ਬੇਇੱਜ਼ਤੀ ਤੇ ਫੇਰ ਵੀ ਹੋਊਗੀ।
ਓਹੋ, ਮੈਂ ਧਿਆਨ ਰੱਖੂੰਗੀ ਜਦੋਂ ਉਹ ਆ ਗਈ।
ਜਾਂ ਵਗ ਜਾਓ, ਆਖੇ ਲੱਗ ਜਾਓ।
ਨਾਲੇ ਚਾਰ ਘਰਾਂ ਨੂੰ ਪਤਾ ਲੱਗੂ ਵੀ ਕੁੱਟੀ ਆ ਜਾ।
ਹਾਂ ਵੀ ਰੋਟੀ ਨਹੀਂ ਪਕਾ ਕੇ ਦਿੱਤੀ, ਬੱਠਲ ਲੈ ਜਾਓ। ਸਿਆਪਾ ਖਾਨਾ। ਨਾਲੇ ਮੈਂ ਆਖਿਆ ਵੀ ਕੋਈ ਪਸ਼ੂ ਢਾਂਡਾ ਰੱਖ ਲਓ ਭਾਈ, ਚਾਰ ਪਾਥੀਆਂ ਹੋ ਜਾਂਦੀਆਂ, ਕੋਈ ਦੁੱਧ ਬਾਅਦ ਘਰ ਦਾ ਹੋ ਜਾਂਦਾ। ਹੁਣ ਫਿਰਦੇ ਆ ਡਿਪਕ ਡਿਪਕ ਕਰਦੇ ਲੋਕਾਂ ਦੇ ਮਗਰ।
ਮੰਮੀ ਨੇ ਭੇਜ ਤਾਂ ਦਿੱਤਾ, ਮੈਨੂੰ ਤਾਂ ਸੱਚੀ ਡਰ ਲੱਗੀ ਜਾਂਦਾ, ਮੈਂ ਤਾਂ ਕਦੇ ਚੋਰੀ ਕੀਤੀ ਨਹੀਂ ਹੈਗੀ।
ਲੈ ਕੋਈ ਨਾ, ਡਰਨ ਦੀ ਕੀ ਲੋੜ ਹੈ, ਮੈਂ ਤੇਰੇ ਨਾਲ ਆ ਨਾ, ਐਵੇਂ ਨਾ ਡਰ।
ਤੂੰ ਤਾਂ ਮੁੜ ਕੇ ਭੱਜ ਜਾਏਂਗੀ, ਬੇਇੱਜ਼ਤੀ ਤਾਂ ਮੇਰੀ ਹੋਊਗੀ।
ਕਿਉਂ ਹੋਊਗੀ? ਤੈਨੂੰ ਵੀ ਨਾਲ ਭਜਾਉਂਗੀ।
ਲੈ ਚੱਕ ਲੈ ਪਾਥੀਆਂ, ਇਹਨੇ ਤਾਂ ਮੈਨੂੰ ਜਿੰਦਾ ਲਾ ਰੱਖਿਆ।
ਮੇਰੀ ਗੱਲ ਸੁਣ, ਉਹਨਾਂ ਦੇ ਨਾ ਬਾਹਰ ਅੱਗੇ ਨਾ ਪਾਥੀਆਂ ਪਈਆਂ ਨੇ, ਆਪਾਂ ਉਹ ਚੱਕ ਲਾਂਗੇ।
ਹਾਂ। ਬੱਲੇ ਉਹ ਤੇਰੇ, ਬਾਹਰ ਗੋਗਲੀ ਵੇਖ ਨਾ ਲਊਗੀ, ਤੂੰ ਜਮੀ ਲੜਾਈ ਪਾਉਣ ਵਾਲੀ ਗੱਲ ਕਰਦੀ ਆ।
ਐਂ ਕਿਵੇਂ ਵੇਖ ਲੂ, ਉਹ ਕਿਹੜਾ ਬਾਹਰ 'ਚ ਹੀ ਬੈਠੀ ਆ, ਮੈਂ ਧਿਆਨ ਰੱਖੂੰਗੀ।
ਪਹਿਲਾਂ ਤੂੰ ਜਾ, ਤੂੰ ਵੇਖ ਪਹਿਲਾਂ ਬਾਹਰ ਚ ਹੈਗੀ ਹੈ ਕਿ ਨਹੀਂ ਉਹ, ਫਿਰ ਮੈਂ ਆਉਣੀ।
ਨਾਲ ਚੱਲ ਮੇਰੇ।
ਮੈਂ ਤੇਰੇ ਪਿੱਛੇ ਪਿੱਛੇ ਆਉਣੀ, ਪਹਿਲਾਂ ਤੂੰ ਦੇਖ ਤਾਂ ਸਹੀ।
ਬਾਬਾ ਸਾਰੀਆਂ ਪਾਥੀਆਂ ਚੱਕ ਲਈ।
ਚੱਕ ਤਾਂ ਬਾਬਾ ਸਾਰੀਆਂ ਲਊਂਗੀ।
ਹੂੰ ਹੂੰ
ਐ ਜੇ ਤੂੰ ਪਹਿਲਾਂ ਜਾਏਂਗੀ ਨਾ, ਜੇ ਪਿੱਛੋਂ ਆ ਵੀ ਗਈ, ਮੈਂ ਇੱਥੋਂ ਹੀ ਮੁੜ ਜੂੰਗੀ ਬੱਠਲ ਲੈ ਕੇ। ਤੂੰ ਆਪਦਾ ਕੋਈ ਬਹਾਨਾ ਜਿਹਾ ਮਾਰਦੀ, ਮੈਂ ਤਾਂ ਕੋਈ ਚੀਜ਼ ਲੈਣ ਆਈ ਸੀਗੀ।
ਆਹੋ ਵੀ ਮੈਨੂੰ ਘੇਰ ਲਿਓ ਉਹ ਬਾਅਦ ਚ।
ਓਹੋ, ਐਂ ਤਾਂ ਚੱਲ, ਐਂ ਡਰਦੀ ਆ ਜਿਵੇਂ ਕਿ ਦੱਸ ਵੀ ਤੋਹਫ ਲਈ ਬੈਠੀ ਆ ਉਹ।
ਚੱਲ ਤੇ ਤੂੰ ਕਿਹੜਾ ਡਰਦੀ ਨੀ? ਆ ਜਾ ਆ ਜਾ।
ਹੈਗਾ ਕੋਈ?
ਨਾ ਨਾ ਹੈ ਨਹੀਂ, ਆ ਜਾ, ਗੇਟ ਲੱਗਿਆ ਪਿਆ।
ਲੱਗਿਆ ਪਿਆ ਗੇਟ?
ਹਾਂ ਹਾਂ, ਆ ਜਾ ਆ ਜਾ।
ਚੱਲ ਤੂੰ ਗੇਟ ਤੂੰ ਗੇਟ 'ਚ ਖੜ, ਤੂੰ ਗੇਟ 'ਚ ਖੜ, ਮੈਂ ਮੈਂ ਪਾਥੀਆਂ ਚੱਕਦੀ।
ਕੁੰ ਜਲਦੀ ਜਲਦੀ ਚੱਕ ਲੈ।
ਆ ਜਾ ਨੀ, ਵਾਧੂ ਇੰਨੀਆਂ ਤਾਂ।
ਚੱਕ ਲਿਆ?
ਹਾਂ।
ਕੋਈ ਹੈ ਤਾਂ ਨਹੀਂ?
ਜੇ ਕਿਸੇ ਨੇ ਦੇਖ ਲਿਆ ਹੋਰ ਛਿੱਤਰ ਪਵਾਏਂਗੇ।
ਭੱਜ ਲੈ।
ਚੱਲ ਪਿੱਛੇ ਰਹਿ, ਵੇਖ ਮਾੜਾ ਜਿਹਾ ਪਿੱਛੇ ਆ ਵੀ ਨਾ ਜਾਵੇ।
ਨਾ ਨਾ ਕੋਈ ਹੈ ਨਹੀਂ, ਤੂੰ ਉੱਡ ਲੈ ਇੱਥੋਂ।
ਚੱਲ
ਤੂੰ ਮੂਹਰੇ ਮੂਹਰੇ ਚੱਲ, ਤੇਰੇ ਕੋਲ ਬੱਠਲ ਹੈ, ਕੋਈ ਦੇਖ ਵੀ ਨਾ ਲਵੇ।
ਆ ਜਾ ਨੀ ਹੌਲੀ ਹੌਲੀ, ਕੋਈ ਆ ਵੀ ਨਾ ਜਾਵੇ।
ਨਾ ਨਾ ਕੋਈ ਹੈ ਨਹੀਂ ਗਲੀ 'ਚ।
ਓਹੋ, ਤਾਈ ਆ ਗਈ। ਚੱਲ ਦੇ ਤੇ।
ਪਾਥੀਆਂ ਨਾ ਦਿਖਾਈ ਦਿਖਾਈ ਨਾ।
ਕੁੜੇ ਕੀ ਲਿਆਈਆਂ?
ਕੁਛ ਨੀ, ਕੁਛ ਨੀ ਤਾਈ, ਇਹ ਤਾਂ ਕੁਛ ਨੀ, ਅਸ ਤਾਂ ਕੀ ਲੈ ਕੇ ਆਉਣਾ, ਸੱਸ ਲੇਟ ਹੁੰਦੀਆਂ ਅਸੀਂ ਕਿਹੜਾ ਜਾਂਦੀਆਂ।
ਨਾ ਨਾ ਗੱਲ ਤਾਂ ਸੁਣਾ, ਆ ਬੱਠਲ ਫਿਰ ਸਿਰ ਤੇ ਕਿਉਂ ਧਰਿਆ ਜੇ ਕੁਛ ਨਹੀਂ ਤਾਂ ਇਹਦੇ ਚ?
ਹੋਰ ਤਾਈ ਅਸੀਂ ਜਾਂਦੇ ਹਾਂ।
ਅਸੀਂ ਤਾਂ ਕੂੜਾ ਸੁੱਟ ਕੇ ਆਈਆਂ।
ਅੱਛਾ, ਲੱਗਦਾ ਤਾਂ ਭਾਰੀ ਜੈ, ਕੂੜਾ ਸਿੱਟ ਕੇ ਖਾਲੀ ਥੋੜਾ ਬੱਠਲ ਧਰ ਦਿੰਦੇ।
ਹਾਂ।
ਨਹੀਂ ਨਹੀਂ ਤਾਈ, ਖਾਲੀ ਆ।
ਨਹੀਂ, ਮੈਨੂੰ ਤਾਂ ਨੀ ਲੱਗਦਾ ਖਾਲੀ। ਨਾ ਤੁਸੀਂ ਐ ਡਰੀਆਂ ਜਿਹੀਆਂ ਕਿਵੇਂ ਬੋਲਦੀਆਂ? ਮੈਂ ਕਿਹੜਾ ਕੁੜਾ ਕੁਛ ਤੁਹਾਨੂੰ ਕਹਿਣੀ ਐ?
ਲੈ, ਡਰ ਨੂੰ ਅਸੀਂ ਕਿਹੜਾ ਬੰਦਾ ਮਾਰ ਕੇ ਆਈਆਂ ਤਾਈ।
ਨਹੀਂ, ਐ ਭਮੱਤਰੀਆਂ ਜਿਹੀਆਂ ਪਈਆਂ ਜਿਵੇਂ ਕੁਛ ਇਧਰੋਂ ਚੱਕ ਕੇ ਲਿਆਈਆਂ ਹੁੰਦੀਆਂ।
ਲੈ
ਅਸੀਂ ਕੀ ਚੱਕਣਾ ਤਾਈ?
ਹੂੰ, ਦੇਖਾਂ ਤਾਂ ਸਹੀ।
ਲੈ ਦੇ, ਕਮਾਲ ਹੀ ਹੋਈ। ਉਹ ਤਾਈ ਕੁਛ ਨੀ।
ਤਾਈ ਐਂ ਕਾਹਤੋਂ ਕਰੀ ਜਾਂਦੀ ਆ?
ਲੈ ਕੁੜੇ ਪਾਥੀਆਂ ਤਾਂ ਚੱਕੀ ਫਿਰਦੀਆਂ, ਕਿਹਦੀਆਂ ਲਿਆਈਆਂ ਇਹ?
ਉਹ ਅਸੀਂ ਤਾਂ ਨਾ ਮੁੱਲ ਲੈ ਕੇ ਆਈਆਂ ਸੀ, ਸਾਡਾ ਸਿਲੰਡਰ ਮੁੱਕ ਗਿਆ ਤਾਈ, ਤਾਂ ਕਰਕੇ।
ਬੂ ਮੈਂ ਮਰ ਗਈ, ਤੁਸੀਂ ਮੁੱਲ ਲੈਣ ਵਾਲੀਆਂ ਕੁੜੇ ਇੰਨੀਆਂ ਤੁਸੀਂ ਤਾਂ ਸੂਮ।
ਲੈ ਤਾਈ, ਜੇ ਸਿਲੰਡਰ ਮੁੱਕ ਗਿਆ ਤਾਂ ਪੈਸੇ ਤਾਂ ਲਾਵਾਂਗੇ ਹੁਣ ਪਾਥੀਆਂ ਤੇ।
ਨਹੀਂ ਪਤਾ ਹੀ ਹੈ ਮੈਨੂੰ ਤੇਰੀ ਮਾਂ ਦਾ, ਉਹ ਤਾਂ ਕਿਸੇ ਚੁੰਡੀ ਨਹੀਂ ਵਢਾਉਂਦੀ, ਉਹ ਰੁਪਈਏ ਲਾਊਗੀ।
ਨਾ ਤਾਈ ਤੈਨੂੰ ਬਾਹਲਾ ਪਤਾ ਨਾ, ਤੈਨੂੰ ਕੀ ਅਸੀਂ ਪਾਥੀਆਂ ਲੱਗੇ ਜਾਂ ਚੱਕ ਕੇ ਲਿਆ ਅੱਗੇ, ਤੇਰਾ ਕੀ ਮਤਲਬ ਹੋਇਆ?
ਹਾਂ
ਨਹੀਂ ਭਾਈ, ਐ ਨਹੀਂ ਮੈਂ ਕਹਿੰਦੀ, ਚਾਹੇ ਚੱਕ ਕੇ ਲਿਆਓ ਕਿਸੇ ਦੇ, ਚਾਹੇ ਮੁੱਲ ਲਿਆਓ, ਪਰ ਉਹ ਗੱਲ ਕਰਦੀ ਐ, ਜਿਸ ਹਿਸਾਬ ਨਾਲ ਤੁਸੀਂ ਪਾਥੀਆਂ ਲੁਕੋਈਆਂ ਸੀ, ਪੱਕਾ ਤੁਸੀਂ ਚੋਰੀ ਕਰੀ ਹੈ।
ਲੈ ਤਾਈ, ਅਸੀਂ ਚੋਰੀ ਕਰਦੇ ਫਿਰਦੇ ਆ?
ਆਹੋ।
ਕਹਿਣ ਦਾ ਕੀ ਮਤਲਬ ਹੈ?
ਅੱਜ ਤੱਕ ਕਦੇ ਉਹੀ ਨਹੀਂ ਕਦੇ ਚੋਰੀ ਕੀਤੀ ਕਿਤੇ। ਹਾਂ, ਅੱਜ ਤੱਕ ਕਦੇ ਕਿਸੇ ਪੈਨਸਲ ਵੀ ਨਹੀਂ ਚੱਕੀ, ਤੂੰ ਪਾਥੀਆਂ ਦੀ ਗੱਲ ਕਰਦੀ ਆ।
ਮੈਨੂੰ ਪਤਾ ਹੀ ਹੈ ਤੁਹਾਡਾ ਭਲੀਆਂ ਮਾਨਸੀਆਂ ਦਾ, ਤੁਸੀਂ ਕਾਹਨੂੰ ਕਿਸੇ ਦੀ ਪੈਨਸਲ ਚੱਕਦੇ ਹੋ?
ਅਸੀਂ ਕਿਹਦੀ ਪੈਨਸਲ ਚੱਕ ਲਈ? ਤੂੰ ਕਾਹਤੋਂ ਇਲਜ਼ਾਮ ਲਾਈ ਜਾਂਦੀ ਤਾਈ? ਉਹ ਗਲੀ 'ਚ ਘੇਰੀ ਖੜੇ ਲੋਕ ਚਾਰ ਸੁਣਨਗੇ।
ਲੈ ਕੇ ਅਸੀਂ ਚੱਕ ਕੇ ਲੈ ਕੇ ਗਏ ਤੇਰੇ ਘਰੋਂ ਕੁਛ?
ਨਹੀਂ, ਮੇਰੇ ਘਰੋਂ ਨਹੀਂ ਚੱਕ ਕੇ ਲੈ ਗਈਆਂ। ਉਦੋਂ ਉਹ ਜੈਲੋ ਕਿੰਨਾ ਜਲੂਸ ਕੱਢੀ ਜਾਂਦੀ ਸੀ ਤੁਹਾਡਾ ਹੈ।
ਕਿਹੜੀ ਗੱਲ ਪਿੱਛੇ?
ਆ ਪਾਥੀਆਂ ਪਿੱਛੇ।
ਅਸੀਂ ਤਾਂ ਪਹਿਲੀ ਵਾਰ ਪਾਥੀਆਂ ਲੈ ਕੇ ਆਏ, ਅਸੀਂ ਤਾਂ ਕਦੇ ਉਹੀ ਚੁੱਲ੍ਹੇ 'ਚ ਅੱਗ ਉੱਗ ਮਚਾਈ।
ਉਹ ਵੀ ਅਸੀਂ ਪੈਸੇ ਦੇ ਲੈ ਕੇ ਆਏ ਆ।
ਸਿਲੰਡਰ ਹਾਂ, ਸਿਲੰਡਰ।
ਹਾਂ ਹਾਂ ਠੀਕ ਹੈ, ਬਾਹਲੀਆਂ ਸਿਆਣੀਆਂ ਤੁਸੀਂ, ਰੁਪਈਏ ਬਾਹਲੇ ਹੋਏ ਨਾ ਤੁਹਾਡੇ ਕੋਲੇ।
ਨਾ ਤਾਈ, ਮੈਨੂੰ ਐਂ ਦੱਸ, ਤੇਰਾ ਕਿ ਢਿੱਡ ਦੁਖੀ ਜਾਂਦਾ, ਤੈਨੂੰ ਕੀ ਤਕਲੀਫ ਆ? ਨਾ ਤੂੰ ਕੀ ਲੈਣਾ ਦੇਣਾ ਹੈ?
ਨਾ ਸੁੱਖ ਨਾਲ ਕੁੜੇ, ਤੂੰ ਇਸ ਪਿੰਡ ਦੀ ਨੂੰਹ ਐ, ਨਾਲੇ ਮੇਰੀ ਨੂੰਹ ਲੱਗਦੀ ਐ, ਤੂੰ ਐ ਬੋਲਦੀ ਐ ਕਿ ਤੇਰਾ ਢਿੱਡ ਦੁਖੀ ਜਾਂਦਾ। ਮਾੜੀ ਮੋਟੀ ਹੈ ਸ਼ਰਮ ਹੈ ਨਹੀਂ ਸੋਨੂੰ?
ਨਾ ਤਾਈ, ਜੇ ਤੂੰ-
ਨਾ ਤਾਈ, ਫਿਰ ਤੂੰ ਮੈਨੂੰ ਚੋਰ ਨਹੀਂ ਕਹੀ ਜਾਂਦੀ ਆ ਨਾ, ਹੁਣ ਮੈਂ ਤੇਰੀ ਨੂੰਹ ਨਹੀਂ ਲੱਗਦੀ ਫਿਰ?
ਭਾਈ, ਜਿਹੜੇ ਹਿਸਾਬ ਨਾਲ ਤੁਸੀਂ ਕਰਦੇ ਹੋ ਨਾ, ਉਸ ਹਿਸਾਬ ਨਾਲ ਤਾਂ ਤੁਸੀਂ ਚੋਰ ਹੀ ਹੋ।
ਕੀ ਹਿਸਾਬ ਨਾਲ ਕਰਦੇ ਆ ਅਸੀਂ?
ਲੈ ਬੇ ਸ਼ਰੇਆਮ ਮੂੰਹ ਤੇ ਚੋਰ ਕਹੀ ਜਾਂਦੀ ਆ ਆਪਾਂ ਨੂੰ। ਲੜਾਈ ਵਾਲੇ ਕੰਮ ਹੀ ਹੁਣ ਜੇ ਆਪਾਂ ਬੋਲਾਂਗੇ ਤਾਂ ਲੜਾਈ ਪਊਗੀ ਇੱਥੇ।
ਬਸ ਬਸ, ਭੱਗ ਜਾਓ, ਮੈਂ ਤਾਂ ਕਾਹਨੂੰ ਤੁਹਾਡੇ ਨਾਲ ਲੜਨਾ ਹੈ, ਜਿਹਦੀਆਂ ਪਾਥੀਆਂ ਹੋਈਆਂ ਅਗਲਾ ਆਪ ਹੀ ਦੇਖ ਲੂਗਾ, ਤੁਹਾਡੇ ਨਾਲ ਕਰ ਲੂਗਾ ਦੋ ਹੱਥ।
ਅਗਲੇ ਨੂੰ ਅਸੀਂ ਪੈਸੇ ਦੇ ਕੇ ਆਏ ਆ।
ਹਾਂ।
ਠੀਕ ਹੈ ਨਾ?
ਅੱਛਾ।
ਹਾਂ।
ਹਾਂ, ਚੱਲ ਨੀ ਆਪਾਂ ਕਹਿੰਦੇ ਮੱਥਾ ਮਾਰਨਾ ਵੀ ਮਾਰੀ ਜਾਂਦੀ ਤਾਈ ਤੇ ਭਕਾਈ ਆਵੇ।
ਦੇਖ ਲੈ ਅਗੇ, ਨਾਲੇ ਚੋਰ ਨਾਲੇ ਚਤਰਾਈਆਂ, ਉਲਟਾ ਚੋਰ ਕਤਵਾਲ ਨੂੰ ਡਾਟੇ, ਉਹ ਗੱਲ ਹੋ ਰਹੀ ਹੈ। ਚੱਕ ਕੇ ਤਾਂ ਚੋਰੀ ਕਰਕੇ ਲਿਆਈਆਂ, ਕਿਹਦੀ ਕਰਕੇ ਲਿਆਈਆਂ, ਪਤਾ ਤਾਂ ਲਾਉਣਾ ਪਊਗਾ। ਚੱਲ ਕੋਈ ਨਾ, ਦੇਖਦੀ ਆਂ, ਪਤਾ ਤਾਂ ਇਹਨਾਂ ਦਾ ਲੱਗ ਹੀ ਜਾਊ, ਨਾਲੇ ਜਦੋਂ ਇਹ ਚੋਰੀ ਕਰਦੀਆਂ ਛੇਤੀ ਪਤਾ ਲੱਗ ਜਾਂਦਾ, ਪਿੰਡ 'ਚ ਉਹਦੀ ਹੌਲਾ ਮੱਚ ਜਾਂਦਾ।
ਚਾਚੀ ਕੇ ਘਰੇ ਜਾ ਕੇ ਆਉਣੀ ਆ, ਸੁਨੇਹਾ ਜਿਹਾ ਲੱਗ ਗਈ ਤੀ, ਉਹ ਕਹਿੰਦੀ ਆ ਜੀ। ਜੈ ਖਾਣੇ ਦੇ ਗੇਟ ਵੀ ਕਿਹੜਾ ਲੱਗਦੀ ਨਹੀਂ ਚੱਜ ਨਾਲ। ਆ ਕੀ ਤੂੰ, ਮੈਂ ਮਰ ਜਾ, ਆ ਕੌਣ ਲੈ ਗਿਆ ਮੇਰੀਆਂ ਪਾਥੀਆਂ ਤੇ ਪਥੂਲੀਆਂ ਜੀ ਚੱਕ ਕੇ? ਕਮਾਲ ਹੋ ਗਈ, ਮੈਂ ਤਾਂ ਲੈ ਸੁੱਕਣੀਆਂ ਲਾ ਕੇ ਗਈ ਤੀ, ਇੱਧਰਲੀਆਂ ਤਾਂ ਪਈਆਂ ਨੇ। ਲੈ ਦੇਖ ਲੈ, ਦੇਖ ਲੈ, ਕਿਸੇ ਲੰਡੀ ਦਾ ਬੇੜਾ ਇਹ ਜਾ ਬੈਠਾ ਨਪੁੱਤੀ, ਜਿੰਨੀਆਂ ਸੁੱਕੀਆਂ ਨੇ ਸਾਰੀ ਲੈ ਗਈ ਚੱਕ ਕੇ। ਲੈ ਤਾਂ ਸੁਣ, ਕਿਹਨੂੰ ਗਾਲਾਂ ਦੇਵਾਂ ਜਦੋਂ ਕੋਈ ਦੇਖਿਆ ਨਹੀਂ ਪਰਖਿਆ ਨਹੀਂ ਹੈਗਾ। ਕੀ ਸ਼ਰਮ ਲਾ ਰੱਖੀ ਆ ਲੋਕਾਂ ਨੇ ਵੀ ਰੁੱੜ ਜਾਣਿਓ, ਲੱਕੜਾਂ ਤੇ ਪਾਥੀਆਂ ਤੇ ਉਹੀ ਨਹੀਂ ਚੋਰੀ ਕਰਿਆ ਕਰਦੇ ਕਿਸੇ ਦੀਆਂ। ਪਤਾ ਨਹੀਂ ਕਿਨ ਪੁੱਤੇ ਵਿੱਚ ਮੱਚਣਗੇ ਇਹਨਾਂ ਦੇ। ਹੁਣ ਕਰਾਂ ਤਾਂ ਕਰਾਂ ਕੀ? ਮੈਂ ਦੇਖ ਲੈ, ਦਿਨ ਦਿਹਾੜੇ ਚੋਰੀ, ਉਹ ਵੀ ਪਾਥੀਆਂ ਦੀ। ਨਪੁੱਤੇ ਦੀ ਕੋਈ ਸੋਨੇ ਸੱਪੇ ਦੀ ਚੋਰੀ ਹੋਵੇ, ਕੋਈ ਪੈਸੇ ਟਕੇ ਦੀ ਚੋਰੀ ਹੋਵੇ, ਹੈ ਬੰਦਾ ਗੱਲ ਵੀ ਮੰਨ ਲੇ। ਹੁਣ ਵੀ ਪਾਥੀਆਂ ਨੂੰ ਵੀ ਜਿੰਦਾ ਲਾ ਲਾ ਰੱਖੀ ਅੰਦਰ। ਚੱਲ ਕੋਈ ਨਾ ਮਨਾ, ਜਿੰਨੀਆਂ ਚੱਕਣੀਆਂ ਤੇ ਚੱਕ ਲੀਆਂ। ਹੁਣ ਤੱਕ ਤਾਂ ਮੈਂ ਸਰਸਰੀ ਸਮਝਦੀ ਸਮਝਦੀ ਰਹੀ ਵੀ ਚੱਲ ਕੋਈ ਨਾ ਕੋਈ ਨਾ। ਦੋ ਤਿੰਨ ਵਾਰੀ ਪਹਿਲਾਂ ਮੇਰੀਆਂ ਪਾਥੀਆਂ ਚੱਕੀਆਂ ਗਈਆਂ, ਬਾੜੇ ਚੋਂ ਵੀ ਚੱਕੀਆਂ ਨੇ, ਦੇਖ ਲੈ ਹੁਣ ਤਾਂ ਬਾਹਰ ਗਈਆਂ ਆ ਕੇ ਚੱਕ ਲੀਆਂ। ਕਮਾਲ ਹੈ ਚੋਰ ਦੀ ਵੀ, ਦੇਖ ਲੈ ਹਿੰਮਤ ਦੀ ਨਾ ਦਾਤ ਦੇਣੀ ਪਊਗੀ। ਪਰ ਹੁਣ ਮੈਂ ਨਿਗਾਹ ਰੱਖੂੰ, ਹੁਣ ਆਉਣ ਦੇ, ਜੇ ਨਾ ਇੱਕੀ ਨੂੰ ਕੱਤੀ ਪਾਈਆਂ ਆ ਪਾਥੀਆਂ ਚੱਕਣ ਵਾਲਾ ਵੀ ਆਏ ਕਹੂਗਾ ਵੀ ਹਾਂ ਹਾਂ ਮੈਂ ਫੜਿਆ ਤਾਂ ਨੇ ਫੜਿਆ ਕਿਵੇਂ। ਫੇਰ ਲੱਗੂ ਪਤਾ ਜਦੋਂ ਹਲਕ 'ਚ ਦਿੱਤਾ ਸਮੋਰ ਕੇ ਗੋਡਾ, ਪਤਾ ਨਹੀਂ ਕੋਈ ਬੰਦਾ ਹੈ, ਪਤਾ ਨਹੀਂ ਕੋਈ ਜਨਾਨੀ ਹੈ, ਕਿਹਦਾ ਬੇੜਾ ਬਹਿੰਦਾ ਕਿਹਦਾ ਨਹੀਂ ਬਹਿੰਦਾ।
ਚੱਲ ਛੱਡ, ਮੈਂ ਨਹੀਂ ਹੁਣ ਚਾਚੀ ਕੇ ਜਾਂਦੀ ਹੈਗੀ, ਦੇਖੀ ਜਾਊ ਫੇਰ ਹੀ ਜਾਊਂਗੀ। ਹੁਣ ਤਾਂ ਮੈਂ ਇੱਧਰ ਹੀ ਨਹੀਂ ਕਰ।
ਇਹ ਕੀ ਫੇਰੀਆਂ ਜਿਹੀਆਂ ਪਾਉਂਦੀ ਫਿਰਦੀ ਹੈ ਯਾਰ, ਪਾਗਲ ਤਾਂ ਨਹੀਂ ਹੋਈ ਕਿਤੇ?
ਕੋਈ ਨਹੀਂ ਮੇਰੀ ਤਾਂ ਸੁਣਦਾ ਹੈਗਾ।
ਉਹ ਮੈਡਮ ਜੀ, ਕੀ ਗੱਲ ਹੋ ਗਈ?
ਗੱਲ ਕੀ ਹੋਣੀ ਐ, ਆਹ ਦੇਖ ਲੈ, ਜੇ ਮੈਂ ਬੋਲਦੀ ਆ ਫਿਰ ਮੈਨੂੰ ਕਹਿੰਦਾ ਤੂੰ ਤਾਂ ਇੰਨਾ ਬੋਲਦੀ ਆ, ਆਲੇ ਦੁਆਲੇ ਗਵਾਂਢੀਆਂ ਚ ਵੀ ਸੁਣਦੀ ਆ। ਆ ਹੁਣ ਫਿਰ ਮੇਰੀਆਂ ਕੋਈ ਪਾਥੀਆਂ ਲੈ ਗਿਆ ਚੱਕ ਕੇ।
ਓਹੋ, ਤੇਰਾ ਰੋਜ਼ ਕਦੇ ਕੋਈ ਪਾਥੀ ਲੈ ਗਿਆ, ਕਦੇ ਕੋਈ ਫੋਸ ਲੈ ਗਿਆ, ਮੇਰੇ ਸਾਲਾ ਤੂੰ ਹੀ ਲੋਟ ਆਉਂਦੀ ਬਸ ਤਾਂ।
ਉਹ ਮੈਂ ਮਰ ਜਾਂਦੇ, ਮੈਂ ਪਾਥੀਆਂ ਪੱਥਦੀ ਆ, ਮੈਂ ਤਾਂ ਰੋਨੀ ਆ। ਆ ਤੀਵੀਆਂ ਪੱਥਦੀਆਂ ਨਹੀਂ ਹੈਗੀਆਂ, ਚੋਰੀ ਚੱਕਣ ਨੂੰ ਮਿੰਟ ਲਾਉਂਦੀਆਂ ਨੇ।
ਨਹੀਂ, ਸਾਰੇ ਪਿੰਡ ਚ ਮੇਰੇ ਸਾਲਾ ਤੂੰ ਹੀ ਪਾਥੀਆਂ ਕੱਲੀਆਂ ਪਾਥੀਆਂ
ਮੈਂ ਹੀ ਪੱਥਦੀਆਂ, ਆਪਣੇ ਬੀਹੀ ਗਵਾਂਢ ਚ ਲਾ ਲੈ, ਕੋਈ ਨਹੀਂ ਹੱਥ ਲਾ ਕੇ ਰਾਜੀ ਗੋਹੇ ਤੇ। ਫਿਰ ਇੱਕ ਕਹਿੰਦੀ ਆ, ਨਾ ਨਾ ਮੁਸ਼ਕ ਮਾਰਦੀ ਆ ਗੋਹੇ ਚੋਂ। ਵੀ ਜਦੋਂ ਮੈਂ ਪੁੱਤੀ ਜਾ ਕੇ ਪਾਥੀਆਂ ਚੁੱਲ੍ਹੇ ਚ ਲਾਉਣੀ ਆ, ਉਦੋਂ ਨੀ ਮੁਸ਼ਕ ਮਾਰਦੀ।
ਗੱਲ ਸੁਣ ਲੈ, ਬਲੱਡ ਵਧਾ ਕੇ ਦਿਮਾਗ ਦੀ ਨਾੜ ਨਾ ਪਾੜਨੀ ਤੂੰ, ਮੈਨੂੰ ਚੱਕ ਕੇ ਭੱਜਣਾ ਪਊ ਮੌਕੇ ਤੇ।
ਬਸ ਤੂੰ ਤਾਂ ਇਹੀ ਸੁੱਖਾ ਸੁੱਖਦਾ ਵੀ ਇਹਨੂੰ ਅਟੈਕ ਹੋਵੇ, ਇਹ ਮਰੇ, ਮੇਰੇ ਗੋਲ ਲਹੇ, ਤੂੰ ਹੋਰ ਲੈ ਕੇ ਆਵੇਂ ਹਨਾ।
ਉਹ ਵਧੀਆ ਰਹੂ, ਇੱਕ ਦਿਨ ਚ ਕੰਮ ਨਿਬੜ ਜੂ ਤੇਰਾ। ਮੇਰੇ ਸਾਲ ਦਾ ਰੋਜ਼ ਰੋਜ਼ ਦਾ ਸਾਰੇ ਪਿੰਡ ਨੇ ਪੰਚਾਇਤੋਂ ਪੰਚਾਇਤੀ ਕਰਾਤਾ ਤੇਰੀਆਂ ਦੋ ਪਾਥੀਆਂ ਨੇ ਮੈਨੂੰ।
ਆਏ ਨੀ ਕੰਮ ਨਿਬੜਦਾ, ਜੇ ਮਰ ਵੀ ਗਈ ਨਾ ਵਿੱਚ ਬੋਲਿਆ ਕਰੂੰ ਤੇਰੇ। ਲਾ ਲਈ ਸਾਹਿਬ।
ਉਹ ਲੈ ਕੇ ਲੈ ਕੇ ਬਹਿ ਗਈ, ਲੈ ਕੇ ਬਹਿ ਗਈ।
ਹਾਂ, ਲੈ ਕੇ ਬਹਿ ਗਈ।
ਭਰ ਕੇ ਮਾਨਸੇ, ਮੇਰੀ ਗੱਲ ਸੁਣ ਲੈ, ਕਿਸੇ ਦੇ ਰੋਟੀਆਂ ਪੱਕ ਜਾਣਗੀਆਂ, ਲੈ ਗਿਆ ਚਾਰ ਪਾਥੀਆਂ, ਮਜਬੂਰੀ ਦਾ ਮਾਰਾ ਹੁੰਦਾ ਅਗਲਾ।
ਆਏ ਨੀ ਮੈਂ ਕਹਿੰਦੀ ਪਾਥੀਆਂ ਲੈ ਜਾਓ, ਚਾਹੇ ਟੋਕਰਾ ਲੈ ਜਾਓ, ਘੱਟੋ ਘੱਟ ਪੁੱਛ ਕੇ ਤਾਂ ਲੈ ਜਾਓ, ਚੋਰੀਆਂ ਕਿਉਂ ਲੈ ਜਾਂਦੇ ਨੇ?
ਹੁਣ ਤੂੰ ਕਰ ਲਈ ਪੜਤਾਲ ਫਿਰ?
ਪੜਤਾਲ ਤਾਂ ਮੈਂ ਕਰੂੰ, ਐਨ ਤੈ ਤੱਕ ਜਾਊਂ। ਜਦੋਂ ਲੱਗ ਗਿਆ ਮੈਨੂੰ ਪਤਾ, ਜੇ ਤਾਂ ਹੋਈ ਜਨਾਨੀ ਮੇਰੀ ਸੁੱਕ ਨੇ ਖੱਖਾਂ ਪਾ ਦੂੰ, ਜੇ ਉਹ ਕੋਈ ਬੰਦਾ ਉਹਦੇ ਗੋਡੇ ਮੈਂ ਤੋੜੂ ਮਾਰ ਕੇ ਟੰਬਾ।
ਅੱਛਾ।
ਹਾਂ।
ਇੰਨੀ ਗਾਹਾਂ ਲੰਘੇਂਗੀ ਤੂੰ ਹੁਣ?
ਲੰਘਣਾ ਹੀ ਪਊਗਾ ਹੁਣ।
ਉਹ ਰਹਿਣ ਦੇ, ਰਹਿਣ ਦੇ, ਮੈਂ ਤੈਨੂੰ ਐਂ ਕਹਿਣਾ, ਕੋਈ ਜਾਣ ਕੇ ਇੱਥੇ ਝੇੜ ਕਰਦਾ ਹੂ, ਤੇਰੀਆਂ ਪਾਥੀਆਂ ਚੱਕ ਕੇ ਬਾਹਰ ਆਊ, ਇਹਦਾ ਝਾਕਾ ਲੈਨੇ ਆ, ਮੈਂ ਤੈਨੂੰ ਗੱਲ
ਹੋਰ ਝੇੜ ਨੂੰ ਮੈਂ ਸਾਰੇ ਪਿੰਡ ਦੀ ਮੈਂ ਭਰਜਾਈ ਲੱਗਦੀ ਆ ਹਨਾ, ਕਿਸੇ ਦੀ ਚਾਚੀ ਤਾਈ ਵੀ ਲੱਗਦੀ ਹੋਣੀ।
ਆਂਢ ਗੁਆਂਢ ਚ ਤਾਂ ਲੱਗਦੀ ਆ, ਰਹਿਣ ਦੇ, ਕੋਈ ਨਜ਼ਰ ਲਾ ਜੂ।
ਤੇ ਬਾਈ ਜਾਵੇ, ਤੂੰ ਵਗ ਜਾ ਅੰਦਰ, ਮੈਂ ਤਾਂ ਜਾ ਕੇ ਦੁਬਾਰੇ ਦੇਖਦੀ ਆ ਕਿਤੇ ਫੇਰ।
ਕੀ ਦੇਖਦੀ ਆ? ਇੱਥੇ ਖੜ ਜਾ, ਗੱਲ ਸੁਣ ਲੈ, ਨਾ ਐ ਕਰ, ਨਾ ਐ ਕਰ ਜਿਵੇਂ ਪੂਛ ਨੂੰ ਅੱਗ ਲੱਗੀ ਹੁੰਦੀ ਐ ਤੇਰੇ।
ਦੇਖ ਤਾਂ ਹੁਣ ਦੇ, ਕੀ ਪਤਾ ਹੁੰਦਾ ਚੋਰ ਦਾ ਕਦੋਂ ਆ ਜੇ।
ਅੰਦਰ ਮੈਨੂੰ ਚਾਹ ਪਾਣੀ ਪਿਆ ਦੇ ਕੋਈ, ਮੇਰੇ ਸਾਲ ਦਾ ਗਰਮੀ ਪੈ ਜੂ ਮੇਰੇ, ਭੁੱਖਾ ਫਿਰਦਾ ਤੜਕੇ ਦਾ।
ਚੱਲ ਤੂੰ, ਮੈਂ ਬਣਾਉਣੀ ਚਾਹ, ਚੱਲ।
ਹੁਣ ਤੂੰ ਹਟਦੀ ਨਹੀਂ?
ਮੈਂ ਕਿਹਾ ਤੂੰ ਚੱਲ ਤਾਂ ਸਹੀ, ਆ ਬਾਪੂ ਕੀ ਕਹੂਗਾ, ਜਾ ਵਗ ਚੱਲ ਅੰਦਰ।
ਬਾਪੂ ਨੇ ਕਹਿਣਾ, ਬਾਪੂ ਤਾਂ ਸੁਣੀ ਜਾਂਦਾ ਕੰਨਾਂ 'ਚ ਕੌੜਾ ਤੇਲ ਪਾ ਕੇ, ਜੋ ਤੇਰੇ ਵਰਗੀ ਆ ਗਈ ਪੁੱਠੇ ਪੈਰਾਂ ਵਾਲੀ ਇੱਥੇ।
ਤੇਰੇ ਬੜੇ ਸਿੱਧੇ ਪੈਰ ਨੇ, ਪੈਰ ਤਾਂ ਦੇਖ ਲੈ ਆਏਂ ਜਾਂਦੇ ਨੇ ਬਾਹਰ ਨੂੰ ਬਾਂਡੇ ਜੇ ਪੈਰਾਂ।
ਕਿੱਥੋਂ ਮੈਂ ਛੇ ਫੁੱਟ ਦਾ ਸੀ, ਤੂੰ ਲੈ ਕੇ ਬਹਿ ਗਈ ਮੈਨੂੰ, ਲੈ ਕੇ ਬਹਿ ਗਈ ਜਿੱਦਾਂ ਦੀ ਆਈਆਂ ਧੋਤੇ ਫਰਾਲ ਕੇ।
ਅੱਛਾ, ਮੈਂ ਵੀ ਸਾਢੇ ਪੰਜ ਫੁੱਟ ਦੀ ਆਂ, ਘੱਟ ਮੈਂ ਵੀ ਨਹੀਂ ਹੈਗੀ। ਤੂੰ ਵਗ ਜਾ, ਮੇਰਾ ਦਿਮਾਗ ਨਾ ਖਾ।
ਜਾ ਮਰ ਪਰੇ।
ਮੇਰੀ ਗੱਲ
ਕਿਸੇ ਕਿਸੇ ਤੋਂ ਸੋਟੇ ਖਾ ਕੇ ਆਏਂਗੀ ਬਾਹਰੋਂ।
ਹੋਰਾਂ ਨਹੀਂ ਖਾਂਦੀ, ਪਰਦੇ ਨਾਲ ਦੇਖਿਆ ਕਰਦੇ ਨਹੀਂ, ਚੋਰ ਚੱਪਾ ਨਾ ਹੋਵੇ ਕੋਈ। ਚੱਲ ਤੂੰ ਅੰਦਰ ਮਾਈ।
ਜਾਂ ਮਰ ਪਰੇ, ਮੇਰੇ ਸਾਲ ਦਾ ਕਿੱਥੋਂ ਆ ਗਈ ਯਾਰ ਇਹ।
ਤੂੰ ਨਾ ਮਰ ਕਟੇ ਤੇਰੀ ਜਾਨ ਕੰਜਰ ਦੀ।
ਬਾਹਰ ਹੋ ਗਈ ਕਹਾਣੀ ਇਹੀ ਤੀਵੀਂ ਨਾ ਹੋਵੇ ਕਿਸੇ ਦੇ।
ਮੈਂ ਰੋਟੀ ਤਾਂ ਬਣਾ ਲਿਆ ਕਰੋ, ਇੱਕ ਟਾਈਮ ਵੀ ਨਹੀਂ ਰੋਟੀ ਬਣਦੀ ਤੁਹਾਡੇ ਤੋਂ। ਮੈਂ ਇੱਕ ਟਾਈਮ ਰੋਟੀ ਖਾਣੀ ਹੁੰਦੀ ਆ ਕੇ।
ਵੇ ਰੋਟੀ ਤਾਂ ਬਣਾਉਂਦੀ ਸੀ ਮਨਿੰਦਰ, ਉਹ ਮੱਚ ਜਾਣਾ, ਸਿਲੰਡਰ ਮੁੱਕ ਗਿਆ। ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਇੱਕ ਸਿਲੰਡਰ ਤੂੰ ਪਹਿਲਾਂ ਭਰਾ ਕੇ ਰੱਖਿਆ ਕਰ, ਜਦੋਂ ਡਿਊਟੀ ਦਾ ਤੇਰਾ ਕੰਮ ਹੈ, ਵੇਲੇ ਕਿ ਵੇਲੇ ਲੋੜ ਪੈਂਦੀ ਹੈ।
ਹੂੰ
ਹੁਣ ਮੌਕੇ ਤੇ ਦੱਸ ਕਿੱਥੋਂ ਲੈ ਗਏ?
ਜਿਹੜਾ ਪਿੰਡਾਂ ਦੇ ਵਿੱਚ ਆਉਂਦੇ ਹੁੰਦੇ ਆ ਉਹਨਾਂ ਤੋਂ ਭਰਾ ਲਿਆ ਕਰੋ ਐ, ਇੱਥੋਂ ਕੋਲੋਂ ਤਾਂ ਮੁੜ ਕੇ ਆਂਦਾ ਉਹ ਸਿਲੰਡਰ ਲੈ ਕੇ।
ਨਾ ਕੋਲੋਂ ਤਾਂ ਮੁੜ ਕੇ ਆਂਦਾ, ਨਾ ਤਾਂ ਮੈਨੂੰ ਕਾਪੀ ਦਾ ਪਤਾ ਕਿੱਥੇ ਸਿੱਟੀ ਐ ਤੇ ਨਾ ਭਾਈ ਤੂੰ ਦੋ ਰੁਪਈਏ ਦਿੰਦਾ ਹੱਥ 'ਚ, ਮੈਂ ਕਾਹਦੇ ਨਾਲ ਭਰਾ ਲਾਂ?
ਕਾਪੀ ਤਾਂ ਗੱਡੀ 'ਚ ਫਿਰਦੀ ਹੈਗੀ।
ਗੱਡੀ 'ਚ ਫਿਰਦੀ ਐ ਤਾਂ ਲਈ ਫਿਰ ਬਸ, ਫਿਰ ਵਗ ਜਾ ਭੁੱਖਾ ਹੁਣ।
ਇੱਕ ਹੋਰ ਬਣਾ ਦਿਆ ਕੋਈ।
ਆ ਨਾ ਬਣਾ ਕੇ ਦਿੰਦੀ ਤਾਂ ਫਿਰ ਜਮਾ ਜਾਂਦਾ ਭੁੱਖਾ।
ਹੋਰ ਕੀ ਹੈਗਾ? ਉਹ ਕਿੱਧਰ ਗਈਆਂ?
ਆ ਗਈਆਂ ਆ ਪਾਥੀਆਂ ਲੈਣ ਤੋਰੀਆਂ ਸੀਗੀਆਂ, ਮੈਂ ਕਿਹਾ ਲਿਆਓ ਬਾਲਣ ਭੋਰਾ।
ਲੈ ਬਣਾਵਾਂ ਰੋਟੀ, ਲਿਆ ਤਵਾ ਚੱਕ ਕੇ।
ਕਿੱਥੋਂ ਲਿਆਂਦਾ ਬਾਲਣ?
ਲਿਆਨੀ ਆ ਭਾਬੀ ਪਹਿਲਾਂ।
ਪ੍ਰੀਤ ਕੇ ਰਹਿਣ ਗਈਆਂ ਸੀ, ਉਹ- ਉਹਨਾਂ ਨੇ ਲਿਆਂਦਾ, ਮੈਂ ਕਿਹਾ ਚੱਲ ਕੇ ਲਿਆਓ ਰੋਟੀ ਬਣਾ ਦਈਏ ਤੇਰੀ।
ਬੇਬੇ ਤੈਨੂੰ ਪਤੇ ਨੂੰ ਪਤਾ ਤਾਂ ਹੈ ਪ੍ਰੀਤ ਦਾ ਸੁਭਾਅ ਕਿਹੋ ਜਿਹਾ ਹੈਗਾ ਹੈ। ਕਿਆ ਉਹਨਾਂ ਦੇ ਭੇਤ ਜਿਹਨੂੰ ਪਤਾ ਲੱਗ ਗਿਆ ਐਵੇਂ ਜਲੂਸ ਕਢਾਉਂਗੇ ਐਸੇ ਪਿੰਡ 'ਚ।
ਤੇ ਫਿਰ ਹੈ ਹੀ ਨਹੀਂ ਸੀ ਹੁਣ ਰੋਟੀਆਂ ਤੇਰੀਆਂ ਕਾਹਦੇ ਨਾਲ ਪਕਾਉਣੀਆਂ?
ਹੁਣ ਆ ਕੀ ਬਣਾ ਕੇ ਦੇਤਾ?
ਹੁਣ ਭਾਈ ਮੈਂ ਇੱਥੋਂ ਤਾਂ ਜਿਹੋ ਜਿਹਾ ਫਰੂਟ ਫਰਾਟ ਜੇ ਪਾ ਕੇ ਬਣਾਤਾ, ਮੈਂ ਕਿਹਾ ਕੇਰਾਂ ਢਿੱਡ ਭਰ ਲੈ, ਲੇਟ ਹੋਈ ਜਾਂਦਾ ਸੀਗਾ।
ਤੇ ਪਹਿਲਾਂ ਹੀ ਇਹ ਬਣਾ ਕੇ ਦਿੰਦੀ, ਸਾਨੂੰ ਕਾਹਤੋਂ ਉਧਰ ਭੇਜਿਆ? ਸਾਡੇ ਤੋਂ ਐਵੇਂ ਚੋਰੀ ਕਰਾਈ ਮੰਮੀ।
ਨਾ ਫਿਰ ਤੈਨੂੰ ਕਿਹੜਾ ਪਤਾ ਨਹੀਂ ਸੀ ਵੀ ਆਹ ਸਮਾਨ ਖਾਂਦਾ ਉਹ ਪਿਆ ਬਣਾ ਦਿਆ।
ਕੀ ਕਰਾਂ ਹੁਣ ਦੱਸ, ਰੋਟੀ ਬਣਾ ਕੇ ਦੇਵਾਂ?
ਬਾ ਲੋੜ ਨਹੀਂ।
ਫਿਰ ਨਾਲ ਲੈ ਜੀ।
ਲੋੜ ਹੀ ਨਹੀਂ ਮੈਨੂੰ, ਜਦੋਂ ਮੈਂ ਤੈਨੂੰ ਕਹਤਾ।
ਨਾ ਫਿਰ
ਉੱਥੇ ਕੀ ਖਾਏਗਾ?
ਕੁਛ ਮਰਜ਼ੀ ਖਾਵਾਂ ਮੈਂ ਮੈਂ ਖਾ ਲਿਆ ਬਹੁਤ ਆ, ਕੇਰਾਂ ਢਿੱਡ ਆਟਰ ਗਿਆ। ਤੁਸੀਂ ਆਪਦਾ ਕੰਮ ਕਰੋ ਜਿਹੜਾ ਕੰਮ ਕਰਨਾਗਾ, ਗੇਟ ਬੰਦ ਕਰਕੇ ਆ। ਤੁਸੀਂ ਪਾਥੀਆਂ ਚੋਰੀ ਕਰਕੇ ਲੈ ਕੇ ਆਏ, ਤੁਹਾਨੂੰ ਕਿਹਾ ਕਿ ਨਹੀਂ ਅਸੀਂ ਪਾਥੀਆਂ ਚੋਰੀ ਕਰਨ ਨੂੰ?
ਵੀ ਮੈਂ ਤਾਂ ਐਂ ਕਹਤਾ, ਮੈਂ ਕਿਹਾ ਤੂੰ ਭੁੱਖਾ ਜਾਏਂਗਾ, ਚਾਰ ਪਾਤੀਆਂ ਚੱਕ ਲਿਆਓ।
ਤੇ ਪੰਜਾਹ ਰੁਪਏ ਲੈ ਜਾਂਦੀ ਮੇਰੇ ਪਰਸ ਚੋਂ ਕੱਢ ਕੇ, ਤੁਹਾਨੂੰ ਪਾ- ਪਾਥੀਆਂ ਦੇ ਪੈਸੇ ਦੇਣ ਦੀ।
ਪੈਸੇ ਪੂਸੇ ਅਗਲੀ ਕੋਈ ਨੀ ਲੈਂਦੀ, ਤੈਨੂੰ ਪਤਾ ਨਹੀਂ ਉਹਦੇ ਸੁਭਾਅ ਦਾ, ਉਹ ਤਾਂ ਗਿਣ ਗਿਣ ਪਾਥੀਆਂ ਪੱਥਦੀ ਆ।
ਉਹਨੂੰ ਜਦੋਂ ਪਤਾ ਲੱਗ ਗਿਆ ਨਾ ਵੀ ਸਿਲੰਡਰ ਹੈ ਨਹੀਂ ਇਹਦੇ, ਫਿਰ ਤਾਂ ਨਾ ਇੱਕ ਪਾਥੀ ਵੀ ਨਹੀਂ ਸੀ ਦੇਣੀ।
ਮੰਮੀ ਨੇ ਤਾਂ ਆਰਡਰ ਮਾਰਤਾ, ਪਾਥੀਆਂ ਚੱਕ ਲਿਓ, ਪਤਾ ਅਸੀਂ ਮਸਾ ਚੱਕ ਕੇ ਲਿਆਏ ਆ।
ਨਾ ਤੁਹਾਡੇ ਡਰ ਕਰਕੇ ਚੱਕ ਕੇ ਲਿਆਏ ਆ, ਮੈਨੂੰ ਪਤਾ ਹੀ ਸੀਗਾ ਸਵੇਰ ਉੱਠਣ ਸਾਰ ਕਲੇਸ਼ ਕਰੋਗੇ ਵੀ ਰੋਟੀ ਨਹੀਂ ਬਣੀ, ਰੋਟੀ ਨਹੀਂ ਬਣੀ। ਗਲਤੀਆਂ ਆਪਦੀਆਂ, ਸਿਲੰਡਰ ਭਰਾ ਕੇ ਦਿਓ ਹੁਣ ਮੈਨੂੰ, ਅੱਠ ਨੇ ਫੇਰ ਨਹੀਂ ਪੱਕਣੀ ਰੋਟੀ।
ਉਹ ਗੱਡੀ 'ਚ ਨਾ ਕਾਪੀ ਪਈ ਆ ਸਿਲੰਡਰ ਵਾਲੀ, ਰੱਖ ਲਓ ਇੱਥੇ। ਆਊਗਾ ਜਦੋਂ ਇੱਥੇ ਹੋਕਾ ਬਿੰਦਨ ਦਾ ਹੁੰਦਾ, ਬਾਬਾ ਵੀ ਬੋਲਦਾ ਹੁੰਦਾਗਾ ਵੀ ਸਿਲੰਡਰ ਵਾਲੇ ਆ ਗਏ, ਉਦੋਂ ਭਰਾ ਲਿਓ ਇੱਥੇ, ਤੁਹਾਡੇ ਕੀ ਹੱਥ ਲੁੱਟੇ ਆ।
ਬਾਅਦ ਆਊਗਾ।
ਆਊਗਾ ਦੋ ਦਿਨਾਂ ਬਾਅਦ, ਫਿਰ ਮੈਂ ਦੱਸ ਕਿ ਮੈਂ ਹੁਣ ਲੇਟ ਹੋ ਜਾਂਦਾ ਕੰਮ ਤੋਂ ਪਹਿਲਾਂ ਤੁਹਾਨੂੰ ਸਿਲੰਡਰ ਭਰਾਉਣ ਜਾਣਾ।
ਮੇਰੀ ਗੱਲ ਸੁਣੋ, ਉੱਥੋਂ ਭਰਾ ਲਿਓ, ਚੱਕ ਕੇ ਲੈ ਜਾਓ ਨਾਲ।
ਫਿਰ ਕੰਮ ਤੇ ਕਿੱਥੇ ਸਿਲੰਡਰ ਭਰਦੇ ਆ, ਐਵੇਂ ਕਾ ਤੂੰ ਕਮਲੀਆਂ ਮਾਰਦੀਆਂ ਹੱਥ।
ਥੋੜੀ ਜਿਹੀ ਗੈਸ ਪਵਾ ਲਈ ਕਿਰਾ।
ਇੱਥੇ ਬਲੈਕ ਤੇ ਜਿਹੜਾ ਪਾਉਂਦਾਗਾ ਉਹਨਾਂ ਤੋਂ ਲਿਆਓ ਜਾ ਕੇ।
ਲੈ ਦੱਸ ਹੁਣ ਚੱਕ ਕੇ ਕਿਵੇਂ ਲਿਆਵਾਂਗਾ ਅਸੀਂ?
ਸਿਰ ਤੇ ਧਰ ਕੇ ਹੁਣ ਸਿਲੰਡਰ ਲੈ।
ਭਾਬੀ ਮਾਰੀ ਜਾ ਟੱਕਰਾਂ ਚੁੱਲ੍ਹੇ ਨਾਲ ਬਸ।
ਚੱਲ ਕੋਈ ਗੱਲ ਨਹੀਂ, ਲਿਆ ਦੂੰਗਾ, ਹੁਣ ਮੈਨੂੰ ਤਾਂ ਕਰਨਾ ਹੀ ਪਊਗਾ ਕੁਛ ਨਾ ਕੁਛ। ਅੱਜ ਤੁਸੀਂ ਕਰੋ, ਤੁਹਾਡੀ ਸਜ਼ਾ ਹੀ ਇਹ ਆ, ਤੁਸੀਂ ਚੁੱਲ੍ਹੇ ਨਾਲ ਮੱਥਾ ਮਾਰੋ ਅੱਜ, ਲੱਗ ਜੂ ਤੁਹਾਨੂੰ ਪਤਾ।
ਨਹੀਂ ਸਜ਼ਾ ਨੂੰ ਅਸੀਂ ਕੀ ਗਾ- ਗੁਨਾਹ ਕਰ ਦੇਣੀਆਂ ਸਵੇਰੇ ਉੱਠ ਕੇ ਤੁਹਾਡੇ ਵਾਸਤੇ ਰੋਟੀ ਬਣਾਉਣੀਆਂ?
ਉਹ ਬੁੜੀਆਂ ਨੂੰ ਪਤਾ ਤਾਂ ਹੁੰਦਾ ਹੀ ਆ ਵੀ ਅੱਜ ਸਿਲੰਡਰ ਮੁੱਕਣਾ ਗਾ, ਤੁਹਾਨੂੰ ਇੰਨਾ ਵੀ ਨਹੀਂ ਪਤਾ ਲੱਗਦਾ।
ਮੈਂ ਕੱਲ ਤੁਹਾਨੂੰ ਕਿਹਾ ਨਹੀਂ ਹੈਗਾ? ਕੱਲ ਕਿਹਾ ਨਾ ਮੈਂ ਤੁਹਾਨੂੰ ਸਿਲੰਡਰ ਭਰਾ ਕੇ ਦੇ ਦਿਓ ਮੈਨੂੰ।
ਕਿਹਾ? ਮੌਕੇ ਤੇ ਤੁਸੀਂ ਦੱਸਦੀ ਹੋ ਜਮਾਂ।
ਹਾਂ, ਮੌਕੇ ਦੱਸ ਦੀਆਂ ਜਮਾਂ। ਲਿਆਣੀ ਅੰਦਰੋਂ ਰੋਟੀ ਰੋਟੀ ਚੱਕ ਕੇ, ਜੇ ਖਾਣਗੇ ਕੋਈ ਤਾਂ ਬਣਾ ਕੇ ਦੇ ਦਿੰਦੀ ਆ ਮੈਂ। ਤੇ ਪਾ ਲਿਆ ਤੁਸੀਂ ਤਾਂ ਸੱਚੀ ਸੌਂ ਲੱਗੇ, ਦੋ ਸਿਲੰਡਰ ਵੱਧ ਭਰਾ ਲਿਆ ਕਰੋ।
ਦੋ ਇਕੱਠੇ ਹੀ ਦੋ ਭਰਾ ਲਿਆ ਕਰੋ, ਨਹੀਂ ਇੱਕ ਹੀ ਭਰਾ ਲਿਆ ਕਰੋ, ਉਹਦੇ ਨਾਲ ਹੀ ਤੁਹਾਡਾ ਮਹੀਨਾ ਟੱਪ ਜੇ, ਦੋ ਭਰਾ ਲਿਆ ਕਰੋ।
ਆ ਡੱਬੀ 'ਚ ਕੋਈ ਕਾਗਜ਼ ਚੱਕ ਲਈ ਨੀ ਅੱਗ ਮਚਾਉਣ ਨੂੰ।
ਇਹ ਜਿਹਾ ਇਹ ਜਿਹਾ ਕਲੇਸ਼ ਤਾਂ ਕਿਤੇ ਨਹੀਂ ਦੇਖਿਆ, ਇਹ ਜਿਹਾ ਜਿਹੜਾ ਆਪਣੇ ਘਰੇ ਹੁੰਦਾ।
ਹਾਂ।
ਰੋਟੀ ਬਣਾਉਣ ਪਿੱਛੇ ਵੀ ਕਲੇਸ਼ ਹੁੰਦਾ ਨਾ ਜਿਹੜਾ, ਇਹ ਮਾੜਾ ਹੁੰਦਾ, ਇਹ ਕਲੇਸ਼ ਜ਼ਿਆਦਾ ਕਿਸੇ ਨੇ ਵਾਧੂ ਹੈਗਾ। ਹਾਂ ਮੈਂ ਤੁਹਾਨੂੰ ਦੱਸ।
ਇਹ ਦੋ ਰੋਟੀਆਂ ਖਾਣੀਆਂ ਨਾ ਜਿਹੜੀਆਂ, ਉਹ ਵੀ ਹਲਕ ਚੜ ਜਾਂਦੀਆਂ ਜਾ ਕੇ।
ਇੱਕ ਤਾਂ ਤੂੰ ਇਹੋ ਜਿਹਾ, ਇੱਕ ਇਹ ਇਹੋ ਜਿਹੀ ਹੈ।
ਮੇਰਾ ਕੀ ਕਸੂਰ ਆ ਮੰਮੀ? ਮੈਂ ਤੁਹਾਨੂੰ ਸਵੇਰੇ ਉੱਠਦੀ ਆਂ ਸਦਿਆਂ ਕਾਹਤੋਂ ਉੱਠਦੀ ਆ ਮੈਂ, ਕਾਹਤੋਂ ਨੀਂਦ ਖਰਾ?
ਤੇਰਾ ਕਸੂਰ ਨਹੀਂ ਤੇਰਾ, ਤੂੰ ਜਿਹੜਾ ਆਹ ਸੱਤਨੀ ਗੱਲਾਂ ਚੜਾ ਦਿੰਨੀ ਆ, ਇਹਦਾ ਕਸੂਰ ਹੈ ਤੇਰਾ।
ਮੰਮੀ, ਭਾਬੀ ਨੇ ਕੀ ਕੀਤਾ?
ਲੈ ਦੱਸ।
ਇਹਨੂੰ ਬੋਲਣ ਲੱਗ ਜਾਣੇ ਤੁਸੀਂ।
ਤੇ ਮੈਂ ਕੀ ਕਰਤਾ ਫਿਰ? ਮੈਨੂੰ ਬੋਲਣ ਲੱਗ ਜਾਂਦੀ ਬੇਬੇ ਨੂੰ ਤੂੰ।
ਨਹੀਂ, ਹੁਣ ਮੇਰੇ ਗੱਲ ਸੁਣ, ਘਰ ਦੇ ਬ- ਬੰਦੇ ਵਾਲੇ ਕੰਮ ਆ ਤੇ ਤੁਸੀਂ ਕਰੋਗੇ ਕਿ ਉਹ ਵੀ ਹੁਣ ਅਸੀਂ ਕਰਕੇ ਜਾਣਾ ਸਾਨੂੰ?
ਯਾਰ ਆਪਦਾ ਕੰਮ ਕਰੋ, ਤੁਹਾਨੂੰ ਮੈਂ ਪੈਸੇ ਕਮਾ ਕੇ ਦੇਈ ਜਾਣਾ।
ਨਾ ਭਾਬੀ, ਤੂੰ ਕਰਿਆ ਕਰ, ਤੂੰ ਲੈ ਜਾ ਮੋਢੇ ਤੇ ਧਰ ਕੇ ਸਿਲੰਡਰ, ਬਹੁਤ ਸੋਹਣੀ ਲੱਗੇਂਗੀ, ਤੂੰ ਭਰਾ ਲਿਆਈ।
ਆਹੀ ਕਸਰ ਰਹਿ ਗਈ ਹੈ ਬਸ, ਹੁਣ ਇਹੀ ਕੁਛ ਕਰੂੰਗੀ ਮੈਂ।
ਨਹੀਂ, ਤੂੰ ਗੱਡੀ ਚੋਂ ਕਾਪੀ ਕੱਢ ਲੈ, ਪੈਸੇ ਮੈਂ ਤਾਂ ਫੜ ਲੈਣੀ ਆ, ਜਦੋਂ ਇੱਥੇ ਬਾਹਰ ਚ ਆਉਂਦੇ ਆ ਉਦੋਂ ਭਰਾ ਲਾਂਗੇ।
ਪੈਸੇ ਫੜ ਦੂੰ ਬੇਬੇ, ਮੈਂ ਕਹੀ ਤਾਂ ਜਾਣਾ ਵੀ ਪੈਸੇ ਘਰੇ ਹੀ ਪਏ ਆਗੇ, ਇਹਦੇ ਕੋਲ ਤਾਂ ਹੈ ਸਾਰੇ ਪੈਸੇ, ਮੈਂ ਕਿਹੜਾ ਨਾਲ ਲੈ ਕੇ ਜਾਣਾਗਾ।
ਅੱਛਾ, ਜਿਹੜੇ ਚਾਰ ਮੈਂ ਜੋੜਦੀ ਆ ਹੁਣ ਉਹ ਵੀ ਮੈਂ ਘਰੇ ਵਰਤ ਦਿਆ ਕਰਾਂ?
ਤੂੰ ਕਿੱਥੋਂ ਜੋੜਦੀ ਆ ਪੈਸੇ?
ਹਾਂ।
ਤੈਨੂੰ ਕੌਣ ਦਿੰਦਾ ਪੈਸੇ?
ਹਾਂ, ਤੇ ਫਿਰ ਕਿੱਥੋਂ ਲੈ ਕੇ ਆਵਾਂ? ਜਿਹੜੇ ਤੁਸੀਂ ਚਾਰ ਮੁੱਠ ਦਿੰਨੇ ਉਹੀ ਜੋੜਦੀ ਆ।
ਫਿਰ ਬਸ ਠੀਕ ਆ, ਫਿਰ ਹੁਣ ਕੇਰਾਂ ਤਾਂ ਸਿਲੰਡਰ ਭਰਾ ਲਾ ਬਾਅਦ ਚ, ਫਿਰ ਮੈਂ ਲੱਲ ਲੈ ਕੇ ਨਹੀਂ ਬਾਅਦ ਚ।
ਜਾਂ ਤੂੰ ਕੱਢ ਲਿਆ ਕਾਪੀ ਆਪ ਨੂੰ।
ਕਾਪੀ ਕੱਢ ਲਿਆ ਕੁੜ ਕੇ ਜਾ।
ਜਾ।
ਕਰ ਲਿਆਉਂਦੇ ਆ, ਉਹ ਲੜੀ ਜਾਂਦੇ ਤੁਸੀਂ ਤਾਂ।
ਆ ਸਿਲੰਡਰ ਬਿਨਾਂ ਸਰਦਾ ਨੀ, ਜਲੂਸ ਕੱਢਣ ਬਹਿ ਗਏ, ਸਾਰੇ ਪਿੰਡ 'ਚ ਸੁਣਾਤਾ ਵੀ ਅੱਜ ਸਾਡੇ ਸਿਲੰਡਰ ਮੁੱਕ ਗਿਆ। ਇਹ ਉਦੋਂ ਛੱਤਨੀ ਗੱਲਾਂ ਚੜਾ ਦਿੰਦੀ ਹੈਗੀ।
ਪਤਾ ਨਹੀਂ ਕਿਹੇ ਜੀ।
ਆ ਹੁਣ ਜੇ ਨਾ ਪ੍ਰੀਤ ਨੂੰ ਪਤਾ ਲੱਗਿਆ ਤਾਂ ਵੀ ਲਵਾਉਣਗੀਆਂ ਇਹ।
ਤੁਸੀਂ ਚੁੱਪ ਕਰ ਜਾਓ, ਗੇਟ ਬੰਦ ਕਰ ਲਓ, ਕੁਛ ਨਹੀਂ ਪਤਾ ਲੱਗਦਾ। ਆਹ ਪਾਥੀਆਂ ਤੁਸੀਂ ਹੁਣ ਮਚਾ ਦੂੰਗੀਆਂ, ਮੈਨੂੰ ਪਤਾ। ਚਾਰ ਵਾਰੀ ਤਾਂ ਚਾਹ ਕਰਦੀ ਹਾਂ ਦਿਨ ਚ।
ਵਿਚਾਰਾ ਅੱਜ ਤਾਂ ਕਿਹੜੀ ਕਰ ਦਿੰਗਾ, ਅਸੀਂ ਤਾਂ ਕੇਰਾਂ ਬਣਾਉਣੀਆਂ ਗੀਆਂ। ਊਂ ਬਦਨਾਮ ਬਦਨਾਮ ਕਰੀ ਜਾਂਦੇ ਆਂਗੇ।
ਪਤਾ ਨਹੀਂ ਆ ਵੀ ਪਚੂਗਾ ਕਿ ਨਹੀਂ ਭੱਜਦਾ।
ਕੋਈ ਨੀ, ਖਾ ਲਾ ਹੁਣ, ਇਹ ਤਾਂ ਲੰਘਾਉਣਾ ਹੀ ਪਊ ਔਖਾ ਸੌਖਾ। ਫੜ ਜਿਹੜਾ ਖਾਣਾ ਖਾ ਲਾ, ਮੱਖੀਆਂ ਬੈਠੀਆਂ ਨੇ ਉੱਤੇ।
ਬਸ ਮੈਂ ਤੁਹਾਨੂੰ ਖਾਧਾ ਜਾਂਦਾ ਹੁਣ, ਆਹ ਖਾ ਲਿਆ ਬਹੁਤ।
ਬਸ ਖਾ ਲਾ। ਪਾਣੀ ਦੀ ਘੁੱਟ ਲਿਆ ਦੇ ਕੁੜੀਏ ਨੂੰ।
ਲਿਆ ਦੇ ਪਾਣੀ ਨਾਲ ਹੀ ਲੰਘੂਗਾ ਇਹ, ਐਂ ਲੰਘਦਾ ਸੁੱਕ ਬਰੂਰਾ ਜਾ।
ਦੇਖ ਤਾਂ ਲੈ, ਇਹ ਜਿਹਾ ਨਕੰਮਾ ਟੱਬਰ ਹੈ, ਆਪ ਤਾਂ ਡੱਕਾ ਤੋੜਨਾ ਨਹੀਂ ਹੈਗਾ ਕਿ ਤੂੰ ਵੀ ਨਾ ਨਿਗਾਹ ਰੱਖ। ਇੱਥੇ ਹੀ ਬੈਠੀ ਆ, ਲੈ ਆਉਣ ਦੇ ਜਿਹੜਾ ਆਉਂਦਾ ਫਿਰ ਅੱਜ ਲੈਣ ਪਾਥੀਆਂ, ਜੇ ਨਾ ਮਾਰ ਕੇ ਤੇ ਸਿਰ ਪਾੜਿਆ ਕਿਸੇ ਦਾ।
ਆ ਪ੍ਰੀਤੋ ਕਿਵੇਂ ਬੋਲੀ ਜਾਂਦੀ ਐ? ਤੇ ਕੀ ਹੋ ਗਿਆ ਕੁੜੇ, ਕਿਵੇਂ ਬੋਲੀ ਜਾਂਦੀ ਐ?
ਨਹੀਂ ਚਾਚੀ, ਮੈਂ ਕੀ ਬੋਲੀ ਜਾਨੀ ਆ, ਪਤਾ ਨਹੀਂ ਕਿਹੜਾ ਤਾਂ ਹੈਗਾ ਕਿਹੜਾ ਨਾ, ਦੁੱਖ ਦੇ ਰੱਖਿਆ ਮੈਨੂੰ ਤਾਂ।
ਮੈਂ ਕੀ ਗੱਲ ਤੋਂ ਦੁੱਖ ਦੇ ਰੱਖਿਆ, ਐਂ ਤਾਂ ਦੱਸ ਦੇ।
ਪਾਥੀਆਂ ਲਾਈਆਂ ਤੇਰੇ ਸੁੱਕਣੀਆਂ ਵਿੱਚੇ ਪਥੂਲੀਆਂ ਗਈਆਂ ਤੀਆਂ, ਪਤਾ ਨਹੀਂ ਕਿਹਦਾ ਬੇੜਾ ਬੈਠ ਗਿਆ ਨਪੁੱਤਾ, ਕੋਈ ਸਾਰੀ ਹੀ ਲੈ ਗਿਆ ਚੱਕ ਕੇ।
ਅੱਛਾ, ਪਾਥੀਆਂ ਚੋਰੀ ਕਰ ਲਈਆਂ ਤੇਰੀਆਂ?
ਹਾਂ ਹਾਂ, ਇਹੀ ਕਹਿਨੀ ਆ ਮੈਂ। ਕਿਉਂ?
ਨਹੀਂ, ਮੈਂ ਤੈਨੂੰ ਦੱਸਦੀ ਅੜੀਏ ਗੱਲ। ਚੱਲ ਨਾ ਤਾਂ ਮੇਰਾ ਲਈ ਨਾ, ਬੰਤੋ ਦੀ ਨੂੰਹ ਤੇ ਕੁੜੀ ਉਹ ਜਾਂਦੀਆਂ ਸੀ ਅੜੀਏ ਬੱਠਲ 'ਚ ਪਾਈ।
ਸੱਚੀ ਗੱਲ ਐ?
ਨਹੀਂ, ਸੱਚੀ ਗੱਲ ਐ, ਮੈਨੂੰ ਹੁਣੀ ਟੱਕਰੀਆਂ ਇੱਥੇ। ਮੈਂ ਤਾਂ ਭੈਣੇ ਪੁੱਛਿਆ ਪਹਿਲਾਂ ਤਾਂ ਉਹ ਗਈਆਂ ਮੁੱਕਰਨ, ਕਹਿੰਦੀ ਨਾ ਚਾਚੀ, ਅਸੀਂ ਤਾਂ ਕੂੜਾ ਸਿੱਟ ਕੇ ਆਏ ਆ, ਕੂੜਾ ਸਿੱਟ ਕੇ ਆਏ ਆ। ਮੁੜ ਕੇ ਜਦੋਂ ਮੈਂ ਐਂ ਜੇ ਕਰਕੇ ਬੱਠਲ ਦੇਖੇ ਦੇ ਵਿੱਚ ਪਾਥੀਆਂ, ਕਹਿੰਦੀ ਅਸੀਂ ਤਾਂ ਮੁੱਲ ਲੈ ਕੇ ਆਏ ਆ।
ਮੇਰੀ ਗੱਲ ਸੁਣ, ਆਹ ਦੇਖ ਲੈ, ਮੇਰੀਆਂ ਪਥੂਲੀਆਂ ਦੀ ਤਾਂ ਦੂਰ ਹੀ ਸਿਆਣ ਆ ਜਾਂਦੀ ਐ। ਦੇਖ ਲੈ ਕਿੰਨੀਆਂ ਸੋਹਣੀਆਂ ਪੱਥੀਆਂ ਹੋਈਆਂ ਨੇ।
ਹਾਂ, ਪਾਥੀ ਇਹੋ ਜਿਹੀ ਐ, ਜਮੀ ਇਹਦੇ ਨਾਲ ਦੀ ਐ।
ਲੈ ਦੇਖ ਲੈ, ਉਹਨਾਂ ਦੀ ਬਹੂ ਤੇ ਚੰਦਰੀ ਥੋਬੜ ਜੀ ਦੇਖ ਲੈ, ਹੈ ਗਹਾਰੇ ਵਰਗੀ ਹੋ ਰਹੀ ਹੈ ਪਾਟਾਂ ਤੇ, ਡੱਕਾ ਕੰਮ ਦਾ ਨਹੀਂ ਤੋੜ ਕੇ ਰਾਜੀ ਹੈਗੀ। ਵੀ ਜੇ ਇੰਨੀ ਸ਼ੌਂਕ ਹੈ ਚੁੱਲ੍ਹੇ 'ਚ ਪਾਥੀਆਂ ਲਾਉਣ ਦਾ, ਨਪੁੱਤੇ ਦੀ ਤੂੰ ਪੱਥ ਲਿਆ ਕਰ।
ਨਹੀਂ ਨਹੀਂ, ਕਿੱਥੇ ਨਣਦ ਭਰਜਾਈ ਨੇ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ। ਅੱਗੋਂ ਮੈਨੂੰ ਬੋਲਦੀ ਆ ਕਿ ਤੇਰਾ ਕੀ ਢਿੱਡ ਦੁਖਦਾ ਹੈ? ਭਾਈ ਮੈਂ ਕਿਹਾ ਮੇਰਾ ਤਾਂ ਢਿੱਡ ਕਾਹਨੂੰ ਦੁਖੇ, ਪਰ ਮੈਂ ਤਾਂ ਊਂ ਗੱਲ ਕਰਦੀ ਆ। ਨਹੀਂ, ਪਹਿਲਾਂ ਉਹ ਜੈਲੋ ਕਹਿਣ ਨਾਲ ਉਹਨਾਂ ਦਾ ਪਾਥੀਆਂ ਪਿੱਛੇ ਹੀ ਰੌਲਾ ਪੈ ਗਿਆ ਸੀ, ਤੈਨੂੰ ਪਤਾ ਹੈ?
ਪਤਾ ਤਾਂ ਮੈਨੂੰ ਹੈਗੀ ਆ ਇਹਨਾਂ ਦੀਆਂ ਕਰਤੂਤਾਂ ਦਾ, ਚੱਜ ਤਾਂ ਇਹ ਇਹੋ ਜੀ ਕਰਦੀਆਂ ਨੇ, ਪਰ ਮੈਂ ਫੇਰ ਵੀ ਐ ਸੋਚ ਲੈਂਦੀ ਆ ਵੀ ਚੱਲ ਪਿੰਡ ਦੀ ਨੂੰਹ ਹੋ ਗਈ, ਇੱਕ ਹੋ ਗਈ ਧੀ, ਉਹਨੂੰ ਕਹੀਏ ਤਾਂ ਕਹੀਏ ਕੀ।
ਚੱਲ ਹੁਣ ਤੂੰ ਮੇਰਾ ਨਾਂ ਤਾਂ ਨਾ ਲੈ ਨਾ ਦੇਈ ਵੀ ਭਾਈ ਮੈਨੂੰ ਤਾਂ ਉਹਨਾਂ ਨੇ ਦੱਸਿਆ, ਠੀਕ ਹੈ ਨਾ, ਪਰ ਤੂੰ ਊਂ ਬਿੜਕ ਰੱਖ ਲਈ।
ਮੇਰੀ ਗੱਲ ਸੁਣ, ਹੁਣ ਦਿਖਦਾ ਮੈਨੂੰ ਦੱਸਤਾ, ਹੁਣ ਤਾਂ ਮੇਰਾ ਇੱਥੇ ਡਾਂਗ ਤੇ ਡੇਰਾ ਇੱਥੇ ਹੀ ਰਹੂਗਾ, ਗਿਜੀ ਗਿਜੀ ਦੁਬਾਰੇ ਵੀ ਆਊਗੀ ਉਹ, ਫੇਰ ਤੂੰ ਦੇਖੀ ਕੀ ਬਣਦਾ।
ਹਾਂ। ਗੱਲ ਸੁਣ, ਇੱਥੇ ਜੇ ਸਾਹਮਣੇ ਬੈਠੇਂਗੀ ਫੇਰ ਥੋੜਾ ਪਾਥੀਆਂ ਚੱਕਣਗੇ, ਅੰਦਰ ਲੁੱਕ ਇਹੋ ਜੀ ਮੋਰੀ ਕੱਢ ਲੈ ਗੇਟ ਵਿੱਚੋਂ।
ਓਹੋ, ਮੈਂ ਕਿਹੜਾ ਐ ਕਹਿੰਦੀ ਵੀ ਮੈਂ ਇੱਥੇ ਹੀ ਬੈਠੂੰ, ਵੀ ਨਿਗਾਹ ਰੱਖੂੰ ਮੈਂ ਇੱਥੇ ਬੈਠ ਕੇ।
ਹਾਂ, ਨਿਗਾਹ ਰੱਖੀ, ਠੀਕ ਹੈ, ਜਾਂ ਗੇਟ ਦੇ ਉੱਤੋਂ ਦੀ ਦੇਖ ਲਿਆ ਕਰੀ, ਉਹ ਸਾਹਮਣੇ ਖੁੱਲੀ ਤੇ ਚੜ ਕੇ।
ਹਾਂ। ਕੋਈ ਨਾ, ਬਾਕੀ ਜੇ ਤੈਨੂੰ ਕੋਈ ਭਣਕ ਪਈ ਮੈਨੂੰ ਜ਼ਰੂਰ ਦੱਸ ਦੀ, ਮੈਂ ਪੱਟੂ ਸੰਗੀ ਨਹੀਂ ਸਮਾਰ ਕੇ।
ਭਣਕ ਤਾਂ ਮੈਨੂੰ ਸਾਰੀ ਪੈ ਗਈ, ਹੁਣ ਮੈਂ ਜਦੋਂ ਤੈਨੂੰ ਜਮਾ ਐਨ ਸਪਸ਼ਟ ਨਾ ਹੀ ਲੈਤਾ, ਫਿਰ ਉਦੋਂ ਉੱਤੇ ਭਣਕ ਕੀ ਪਊਗੀ ਮੈਨੂੰ?
ਆਏ ਨਹੀਂ ਕਹਿੰਦੀ ਵੀ ਜਦੋਂ ਦੁਬਾਰੇ ਆਈਆਂ ਕਈ ਵਾਰੀ ਮੈਨੂੰ ਨਾ ਪਤਾ ਲੱਗੇ, ਹੁਣ ਮੈਂ ਤੇਰੇ ਕਹੇ ਕਹਾਏ ਉਹਨਾਂ ਦੇ ਘਰੇ ਵਗ ਵੀ ਗਈ, ਮੁੱਕਰ ਜਾਣਗੀਆਂ, ਨਾਲ ਤੇਰੇ ਨਾਲ ਲੜਨਗੀਆਂ।
ਹਾਂ, ਘਰੇ ਨਾ ਜਾ, ਘਰੇ ਜਾਏ ਚ ਕੋਈ ਫਾਇਦਾ ਨਹੀਂ, ਠੀਕ ਹੈ ਨਾ, ਫਿਰ ਤਾਂ ਐਵੇਂ ਦੋ ਘਰਾਂ ਚ ਲੜਾਈ ਪਊਗੀ ਆਪਣੇ, ਹੈ ਐਵੇਂ ਕਹਿਣਗੇ ਕਿ ਪੁੱਤਾਂ ਨੂੰ ਗਾਲਾਂ ਦੇਊ, ਧੀਆਂ ਨੂੰ ਗਾਲਾਂ ਦੇਊ, ਕੀ ਫਾਇਦਾ?
ਹਾਂ। ਨਹੀਂ ਇਹਨਾਂ ਦੀ ਬੁੜੀ ਜੀ ਵੀ ਗਹਾਰਾ ਜੀ, ਲੈ ਦੱਸ ਵੀ ਤੂੰ ਘੱਟੋ ਘੱਟ ਚੱਜ ਦੀ ਸਿੱਖਿਆ ਦੇ ਦੇ, ਕੋਈ ਚੰਗੀ ਸਿੱਖਿਆ ਦਿੰਦੀ ਆ ਉਹ ਇਹਨਾਂ ਨੂੰ?
ਨਹੀਂ ਗੱਲ ਸੁਣ, ਜੇ ਉਹ ਭੇਜਦੀ ਹੈ ਤਾਂ ਹੀ ਬਹੂ ਆਉਂਦੀ ਹੈ, ਨਹੀਂ ਬਹੂ ਨੂੰ ਕੀ ਲੋੜ ਹੈ ਗਲੀਆਂ 'ਚ ਫਿਰਨ ਦੀ, ਲੋਕਾਂ ਦੀ ਚੋਰੀ ਕਰਨ ਦੀ?
ਹਾਂ, ਕੀ ਪਤਾ ਜਿਹੇ ਜੇ ਆਲੇ ਉਹੇ ਜੇ ਕੁੱਜੇ, ਜਿਹੇ ਜੀ ਪਹਿਲਾਂ ਇਹਨਾਂ ਦੀ ਬੁੜੀ ਦੀ ਨੂੰ ਵੀ ਉਹੇ ਜੀ ਆ ਗਈ।
ਹਾਂ, ਨਹੀਂ ਉਹੋ ਜੀ ਆਊਗੀ ਫਿਰ, ਜਿਹੀ ਜਿਹੀ ਆਪਾਂ ਸਿੱਖਿਆ ਦੇਵਾਂਗੇ ਧੀ ਪੁੱਤ ਨੂੰ ਉਹੋ ਜੀ ਮਿਲੂਗੀ।
ਹਾਂ, ਸਹੀ ਗੱਲ ਹੈ।
ਹਾਂ,
ਤੂੰ ਮੈਨੂੰ ਐਂ ਦੱਸ, ਚਾਹ ਪਾਣੀ ਪੀਣਾ?
ਨਹੀਂ ਬਸ ਚਾਹ ਪਾਣੀ ਨਹੀਂ ਪੀਂਦੀ, ਮੈਂ ਤਾਂ ਜਾਂਦੀ ਸੀ ਸਿੱਧੀ, ਮੈਨੂੰ ਕਿਹੜਾ ਪਤਾ ਲੱਗਦਾ ਸੀ ਵੀ ਤੇਰੀਆਂ ਪਾਥੀਆਂ ਚੱਕ ਕੇ ਲੈ ਕੇ ਗਈਆਂ। ਇਹ ਤਾਂ ਤੂੰ ਬੋਲਣ ਲੱਗੀ, ਮੈਂ ਤਾਂ ਆ ਗਈ ਤੇਰੇ ਕੋਲੇ।
ਮੈਂ ਤਾਂ ਅੰਦਰ ਬਾਗੀ ਪਹਿਲਾਂ ਜਦੋਂ ਦੇਖ ਕੇ ਗਈ, ਮੈਂ ਕਿਹਾ ਪਤਾ ਨਹੀਂ ਕੌਣ ਲੈ ਗਿਆ ਪਾਥੀਆਂ ਚੱਕ ਕੇ। ਸਾਡੇ ਵਾਲਾ ਕਹਿੰਦਾ ਉਹ ਕਿ ਤੂੰ ਤਾਂ ਸਾਰੇ ਪਿੰਡ 'ਚ ਹੀ ਲੜਦੀ ਰਹਿਨੀ ਐ। ਲੈ ਦੱਸ, ਘਰੇ ਵੀ ਨਹੀਂ ਗੱਲ ਕਰਨ ਜੋਗੇ।
ਨਹੀਂ ਇਹ ਤਾਂ ਇਹੋ ਜਿਹਾ ਹੀ ਹੈ, ਇਹ ਤਾਂ ਘਰੋਂ ਇੱਥੋਂ ਪਾਥੀਆਂ ਕਿਹੜਾ ਨਾ ਚਕਾ ਦੇ, ਜੇ ਕੋਈ ਮਾੜਾ ਜਿਹਾ ਕਹਿ ਦੇ ਵੀ ਸਾਨੂੰ ਦੋ ਪਾਥੀਆਂ ਚਾਹੀਦੀਆਂ।
ਨਹੀਂ ਕੋਈ ਪਤਾ ਨਹੀਂ, ਇਹ ਬੰਦੇ ਦਾ ਵੀ ਕੋਈ ਭਰੋਸਾ ਨਹੀਂ ਹੈਗਾ, ਹੈ ਨਹੀਂ ਮੇਰੇ ਵਾਲੇ ਬੰਦੇ ਦਾ ਵੀ ਸਟੈਂਡ।
ਹਾਂ
ਹਾਂ, ਅਹ ਕਿੱਧਰ ਜਾਂਦੀ ਤੀ?
ਨਹੀਂ ਚੱਲ, ਨਹੀਂ ਮੈਂ ਤਾਂ ਘਰੇ ਹੀ ਜਾਂਦੀ ਸੀ, ਇਹਨਾਂ ਦੇ ਜਾ ਕੇ ਆਉਂਦੀ ਆ। ਹੈ ਇਹ ਢਿੱਲੀ ਜੀ ਹੋ ਰਹੀ ਸੀ, ਮੈਂ ਆਖਿਆ ਚੱਲ ਪਤਾ ਲਿਆਵਾਂ।
ਅੱਛਾ, ਨੀ ਕਾਸਰ ਮਾਸਰ ਜੀ ਐ, ਮਾੜਾ ਜਿਹਾ ਪਰੀ ਬਹਿ ਜੀ ਕਿਤੇ ਮੰਜੇ ਤੇ ਹੋਰ ਬਹਿ ਜੇ।
ਹਾਂ, ਨਹੀਂ ਮੰਜੇ ਤੇ ਤਾਂ ਕਾਹਨੂੰ ਬਹਿਣੀ ਆ, ਚੱਲ ਕਈ ਵਾਰ ਕਹਿਤਾ ਉਹ ਬਹੂ ਨੇ, ਤਾਈ ਤੂੰ ਪਤਾ ਨਹੀਂ ਲੈਣਾ ਈ ਮੇਰੀ ਮਾਂ ਦਾ ਪਤਾ ਨਹੀਂ ਲੈਣਾ ਈ, ਮੈਂ ਆਖਿਆ ਚੱਲ ਜਾ ਆਵਾਂ।
ਹਾਂ
ਹਾਂ,
ਚੱਲ ਪਤਾ ਤਾਂ ਲਿਆ, ਕੋਈ ਗੱਲ ਨਹੀਂ, ਜੇ ਕੱਲ ਨੂੰ ਮਰ ਮੁੱਕ ਗਈ ਫੇਰ ਵੀ ਤਾਂ ਜਾਵਾਂਗੇ। ਉਹ ਪਰ ਉਹਦੇ ਮੰਜੇ ਤੇ ਨਾ ਬੈਠੀ, ਦੂਰ ਬਹਿ ਜੀ।
ਨਾਲੇ ਗ- ਨਾਲੇ ਇੱਕ ਗੱਲ ਸੁਣ ਮੇਰੀ, ਜੇ ਮੈਂ ਇਹਦਾ ਪਤਾ ਲੈਣ ਆਈ ਤੇ ਤਾਂ ਹੀ ਮੈਨੂੰ ਤੇਰੀਆਂ ਪਾਥੀਆਂ ਦਾ ਪਤਾ ਲੱਗਿਆ, ਨਹੀਂ ਮੈਨੂੰ ਕੀ ਪਤਾ ਲੱਗਦਾ ਸੀ?
ਹਾਂ ਹਾਂ, ਸਹੀ ਗੱਲ ਐ, ਦੋ ਕੰਮ ਬਣ ਗਏ ਹਨਾ, ਨਾਲੇ ਉਹਦਾ ਪਤਾ ਲੈ ਗਈ, ਨਾਲੇ ਮੈਨੂੰ ਖਬਰ ਦੇਗੀ।
ਹੈ ਹਾਂ, ਇੱਕ ਕੰਮ ਦੋ ਕਾਜ ਕਹਿੰਦੇ ਹੁੰਦੇ ਆ ਨਾ।
ਹਾਂ ਹਾਂ, ਐ ਤਾਂ ਹੀ ਤਾਂ ਤੈਨੂੰ ਸਾਰੇ ਪਿੰਡ ਦੀ ਖਬਰ ਹੀ ਆ ਕਹਿੰਦੇ ਨੇ।
ਹਾਂ ਹਾਂ, ਹੋਰ ਚੱਲ ਚੰਗਾ, ਵਿੜਕ ਰੱਖੀ ਹੁਣ, ਮੈਂ ਤਾਂ ਤੇਰੇ ਕੰਨਾਂ ਵਿੱਚ ਦੀ ਕੱਢਣੀ ਸੀ, ਕੱਢਤੀ।
ਹੈ। ਹਾਂ ਹਾਂ ਹਾਂ, ਚੰਗਾ ਚੰਗਾ। ਲੈ ਦੇਖ ਲੈ, ਕਦੇ ਕਦੇ ਸਿੱਕਾ ਵੀ ਕੰਮ ਆਏ ਜਾਂਦਾ। ਉਹ ਦੇਖ ਲੈ, ਚਾਚੀ ਨੂੰ ਐਂ ਕਹਿ ਦਿੰਦੀ ਤੀ ਮੈਂ ਸਾਰਾ ਦਿਨ ਪਿੰਡ 'ਚ ਫਿਰਦੀ ਰਹਿੰਦੀ ਆ, ਹੱਲ ਹੱਲ ਕਰਦੀ, ਪਰ ਐ ਨਹੀਂ ਪਤਾ ਦੀ ਵੀ ਕਦੇ ਚਾਚੀ ਵੀ ਕੰਮ ਆ ਜੂਗੀ। ਚੱਲ ਮੈਨੂੰ ਇਹਨੇ ਹੁਣ ਦੱਸਤਾ, ਹੁਣ ਦੇਖੀ ਉਹਨਾਂ ਨਾਲ ਕੀ ਬਣਦੀ ਆ। ਫਸਣ ਦੇ ਦੁਬਾਰੇ ਸੌਕਣਾ ਨੂੰ ਰਿਆ ਕੇ ਮਰੋੜੂ ਸੰਗੀ ਸਮਾਰ ਕੇ ਉਹਨਾਂ ਦੀ।
ਕੀ ਹੋ ਗਿਆ ਹੁਣ? ਆਈ ਝਾਕੀ ਜਾਨੀ ਐ?
ਹੁਣ ਆਥਣ ਦਾ ਟਾਈਮ ਹੋ ਗਿਆ ਰੋਟੀਆਂ ਦਾ, ਹੁਣ ਕਿੱਥੋਂ ਪਕਾਵਾਂ? ਭਰਾ ਤਾਂ ਸਿਲੰਡਰ ਹੁਣ।
ਜਦੋਂ ਭਾਈ ਕੋਈ ਆਇਆ ਨਹੀਂ, ਮੈਂ ਕਾਹਤੇ ਭਰਾ ਲਿਆਵਾਂ?
ਹਾਂ ਫੇਰ ਹੁਣ ਫੇਰ ਆਖੂਗੀ ਫੇਰ ਮੈਨੂੰ ਵੀ ਤੂੰ ਬੋਲਦੀ ਆ, ਤੂੰ ਲੜਾਈ ਪਾਉਣੀ ਆ, ਚਾਰ ਘਰਾਂ ਚ ਸੁਣਾਉਣੀ ਆ।
ਤੂੰ ਰੌਲਾ ਪਾਉਣ ਨਾਲੋਂ ਨਾ ਜਿੱਥੇ ਤੜਕੇ ਚਾਰ ਪਾਥੀਆਂ ਲਿਆਈਆਂ ਉੱਥੇ ਹੋਰ ਚੱਕ ਲਿਆ ਕੇਰਾ, ਅੱਜ ਦਾ ਟਾਈਮ ਟਪਾ ਲਓ, ਸਵੇਰੇ ਦੇਖੀ ਜਾਊ।
ਬੱਲੇ ਹੋ ਤੇਰੇ ਮਾਂ, ਸਾਡੇ ਜੂਤ ਨਾ ਪਵਾ ਦੀ ਤੂੰ। ਸਵੇਰੇ ਮਸਾਂ ਚੋਰੀ ਕਰਕੇ ਲਿਆ ਕੇ ਆਈਆਂ, ਆਸਾ ਪਾਸਾ ਦੇਖ ਕੇ, ਜੇ ਹੁਣ ਫੜੀਆਂ ਗਈਆਂ ਫੇਰ?
ਕੋਈ ਨਹੀਂ ਫੜੀਆਂ ਗਈਆਂ, ਮੈਂ ਕਿਹੜਾ ਅੱਗੇ ਦਿੰਦੀ ਨਹੀਂ ਰਹੀ, ਬਥੇਰੀਆਂ ਛਟੀਆਂ ਢੋਈਆਂ ਉਹਨੇ ਮੇਰੇ ਘਰੋਂ।
ਕਮਾਲ ਕਰਦੀ ਆ, ਹੁਣ ਮੈਂ ਕਿਵੇਂ ਜਾਊਂਗੀ?
ਜੇ ਸਾਨੂੰ ਕਹੂਗੀ ਨਾ ਤੂੰ ਮੇਰੇ ਕੋਲ ਭੇਜ ਦੀ ਬਸ ਉਹਨੂੰ, ਗੱਲ ਮੁੱਕ ਗਈ।
ਆ ਉੱਥੇ ਸਾਡੇ ਕੋਲ ਡਾਂਗਾ ਪੈ ਜਾਣ, ਮੁੜ ਕੇ ਤੇਰੇ ਕੋਲ ਆਈ ਜਾਂਦਾ ਕੀ ਮਤਲਬ ਹੋਇਆ?
ਤੈਨੂੰ ਬੋਲਣ ਦੀ ਲੋੜ ਹੀ ਨਹੀਂ, ਮੈਂ ਆਪੇ ਸਮਝ ਲੂੰਗੀ। ਬਥੇਰਾ ਘਰ ਢੋਇਆ ਮੇਰਾ ਉਹਨੇ, ਜਦੋਂ ਉਹਦੀ ਸੱਸ ਨੇ ਅੱਡ ਕਰਤੀ ਸੀ ਨਾ, ਇੱਕ ਭਾਂਡਾ ਵੀ ਨਹੀਂ ਸੀ ਦਿੱਤਾ, ਸਾਰਾ ਕੁਝ ਮੈਂ ਇਧਰੋਂ ਦਿੰਦੀ ਰਹੀ ਆ। ਹੁਣ ਉਹ ਬਣ ਗਈ ਵੱਡੇ ਘਰ ਵਾਲੀ।
ਓਹੋ ਮਾਂ, ਕੋਈ ਯਾਦ ਨਹੀਂ ਕਰਦਾ ਨਾ ਆਹ ਗੱਲਾਂ ਨੂੰ, ਅਗਲੇ ਆਪਦੇ ਘਰ ਨੂੰ ਮੁੜ ਕੇ ਸਿਆਣੇ ਹੋ ਜਾਂਦੇ ਵੀ ਸਾਡੀ ਜੀ ਇੱਧਰ ਤੋਂ ਇੱਧਰ ਨਾ ਹੋਵੇ।
ਕੋਈ ਨਹੀਂ, ਮੈਂ ਆਪੇ ਯਾਦ ਕਰਾ ਦੂੰ, ਤੈਨੂੰ ਤਾਂ ਕੋਈ ਫਿਕਰ ਨਹੀਂ ਇਹਨਾਂ ਗੱਲਾਂ ਦਾ।
ਕਿ ਉਹਦੀ ਗੱਲ ਹੈ ਤਾਂ ਮੈਂ ਨਾਲੇ ਮੈਨੂੰ ਫਿਰ ਵੀ ਮਾੜੀ ਕਹਿੰਦੇ ਤੁਹਾਡੇ ਪਿੱਛੇ ਚੋਰੀਆਂ ਕਰਦੀ ਫਿਰਦੀ ਆ।
ਕੋਈ ਨਹੀਂ, ਫਿਰ ਤੇ ਜੇ ਕੱਲ ਨੂੰ ਆ ਗਿਆ ਆਪਾਂ ਉਹਦੀ ਭਰਾ ਲਾਂਗੇ ਸਿਲੰਡਰ। ਹੁਣ ਪੈਸੇ ਵੀ ਦੇ ਗਿਆ ਉਹ, ਕਾਪੀ ਵੀ ਫੜਾ ਗਿਆ, ਠੀਕ ਹੈ ਨਾ? ਹਰਪ੍ਰੀਤ ਨੂੰ ਲਾਇਆ ਨਾਲ ਤੇ ਇੱਕ ਵਾਰੀ ਹੋਰ ਲਿਆਓ ਮੇਰਾ ਪੁੱਤ।
ਹੁਣ ਤਾਂ ਨਾਲ ਲੈ ਕੇ ਜਾਊਂ, ਕੱਲੀ ਥੋੜਾ ਛਿੱਤਰ ਖਾਊਂਗੀ, ਨਾਲ ਤਾਂ ਇਹਦੇ ਪਵਾਉਂਗੀ ਪੰਗਾ ਮੇਰੇ।
ਵਗ ਜਾ। ਜਾ ਵਗ ਜਾ।
ਵਾਹ,
ਇਹ ਤੋਂ ਸਿਆਪਾ ਖੜਾ ਹੋਇਆ, ਪਰਤਿਆਏ ਸਿਲੰਡਰ ਵਾਲੇ ਵੀ ਨਹੀਂ ਆਏਗੇ। ਜੱਬ ਖਾਣਾ ਨਾਲੇ ਪਹਿਲਾਂ ਕਹਿੰਦੀ ਹੁੰਦੀ ਆ ਭਾਈ ਪਹਿਲਾਂ ਭਰਾ ਕੇ ਰੱਖ ਦਿਓ, ਪਹਿਲਾਂ ਭਰਾ ਕੇ ਰੱਖ ਦਿਓ, ਮੁੰਡਾ ਜਿਹਾ ਵੀ ਗੱਲ ਨਹੀਂ ਸੁਣਦਾ ਜਮਾ ਵੀ, ਤਪਾ ਲੈ ਇਹਨਾਂ ਨੇ ਸਾਰਾ ਦਿਨ।
ਖੁੱਲਾ ਪੈਣ ਦਾ ਮਾੜਾ ਜਿਹਾ ਦੇਖੀ।
ਖੜੇ ਖੜੇ ਖੜੇ, ਆ ਜਾ ਆ ਜਾ।
ਲੈ ਲੈ ਲੈ, ਜੇ ਵਜਨ ਜ਼ਿਆਦੇ ਮੈਂ ਕਿਹਾ ਮੈਂ ਚਕਾ ਦਿੰਦੀ।
ਉਹ ਨਹੀਂ ਨਹੀਂ ਦੀ, ਉਹ ਪਤਾ ਕੀ ਗੱਲ ਆ, ਉਹ ਨਾ ਅਸੀਂ ਪਿੰਡ 'ਚ ਗੱਲਾਂ ਸੁਣੀਆਂ, ਕਹਿੰਦੇ ਪ੍ਰੀਤੋ ਬਾਹਲੀਆਂ ਸੋਹਣੀਆਂ ਪਾਥੀਆਂ ਪਾਥਦੀ ਆ। ਅਸੀਂ ਤਾਂ ਦੇਖਣ ਆਏ ਸੀ ਵੀ ਕਿੱਡੀਆਂ ਸੋਹਣੀਆਂ ਪਾਥੀਆਂ ਪੱਥੀਆਂ ਹੋਈਆਂ ਨੇ।
ਤਾਂ ਕਰਕੇ ਅਸੀਂ ਪਾਥੀਆਂ ਦੇਖਣ ਕੁਛ ਆ ਨਾ, ਫੁੱਲ ਜਿਹੇ ਕਿੰਨੇ ਸੋਹਣੇ ਲੱਗੇ, ਮੈਂ ਭਾਬੀ ਨੂੰ ਕਿਹਾ ਵੀ ਆਪਾਂ ਬੂਟੀ ਜੀ ਲੈ ਜਾਈਏ ਪੱਟ ਕੇ।
ਹਾਂ ਬਸ ਪਾਸੇ ਕਰਦੀਆਂ ਸੀਗੀਆਂ ਚੱਕ ਕੇ ਪਾਥੀਆਂ, ਮੈਂ ਕਿਹਾ ਟੁੱਟ ਨਾ ਜਾਣ ਕਿਤੇ।
ਹਾਂ ਹਾਂ, ਕੋਈ ਨਾ ਕੋਈ ਨਾ, ਇਹਦੀ ਕਲਮ ਤਾਂ ਮੈਂ ਤੁਹਾਨੂੰ ਦੇਊਂਗੀ ਲਾਉਣ ਵਾਸਤੇ, ਲਾ ਲਿਓ ਘਰੇ ਲਿਜਾ ਕੇ। ਆ ਜਿਹੜੀਆਂ ਪੱਤ ਚ ਪਲਿਓ ਪਲਿਓ ਕੇ ਗੱਲਾਂ ਦਿੰਦੀਆਂ ਨਾ ਮਿੱਠੀਆਂ, ਇੰਨੀਆਂ ਮਿੱਠੀਆਂ ਗੱਲਾਂ ਚ ਆਉਣ ਵਾਲੀ ਨਹੀਂ ਹੈਗੀ ਮੈਂ।
ਕੀ ਗੱਲ ਹੋ ਗਈ ਦੀ, ਅਸੀਂ ਕਿਹੜਾ ਝੂਠ ਮਾਰੀ ਨੇ ਸੱਚੀ। ਉਹ ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਤਾਂ ਪਾਥੀਆਂ ਚੱਕ ਕੇ ਚ ਮੈਂ ਕਿਹਾ ਚੱਲ ਟੁੱਟ ਨਾ ਜਾਣ, ਪਾ- ਪਾਸੇ ਕਰਕੇ ਪੱਥਰ ਰੱਖਦੀ ਸੀ ਤੇ ਕਲਮ ਤੋੜਦੀਆਂ ਸੀ ਅਸੀਂ ਤਾਂ।
ਹਾਂ, ਹਾਂ। ਫਿਰ ਮੈਨੂੰ ਆਵਾਜ਼ ਮਾਰ ਲੈਂਦੀ ਆ, ਘਰ ਤਾਂ ਮੇਰੀ ਤੀ ਇਹ, ਬੇਲ ਵੀ ਸਾਡੀ ਐ, ਪਾਥੀਆਂ ਵੀ ਸਾਡੀਆਂ ਨੇ।
ਉਹ ਭਾਬੀ ਤੁਹਾਨੂੰ ਕੀ ਬਾਜ?
ਆਹ ਦੇਖ ਲੈ, ਰੰਗੇ ਹੱਥੀਂ ਫੜ ਗਈਆਂ ਮੇਰੀਆਂ ਸੌਕਣਾਂ ਦੋਨੇ ਨੰਦ ਭਰਜਾਈ ਪਾਥੀਆਂ ਚੱਕਦੀਆਂ।
ਨਾ
ਮੇਰੀ ਗੱਲ ਸੁਣ ਦੀਦੀ, ਐਂ ਬੋਲਣ ਦਾ ਕੀ ਮਤਲਬ ਹੋਇਆ? ਅਸੀਂ ਚੋਰ ਆ ਪਾਥੀਆਂ ਚੱਕਣ ਨੂੰ ਤਾਂ ਕਰਮ ਲੈਣ ਆਈਆਂ ਸੀਗੀਆਂ।
ਮੇਰੀ
ਬੱਲੇ।
ਰੰਗੇ ਹੱਥੀ ਫੜ ਲਿਆ, ਹਜੇ ਕਿ ਅਸੀਂ ਚੋਰ ਐ।
ਤਾਈ ਸਾਡੀ ਗੱਲ, ਤੂੰ ਵਗ ਜਾ ਇੱਥੋਂ। ਤੂੰ ਨਾ ਐਵੇਂ ਨਾ ਹਿੱਸੇਦਾਰੀ ਨਾ ਦਿਆ ਕਰ ਹਰ ਇੱਕ ਦੀਆਂ ਗੱਲਾਂ 'ਚ।
ਹਾਂ
ਨਾ ਕੀ ਗੱਲ, ਕਿਉਂ ਨਾ ਹਿੱਸੇਦਾਰੀ ਲਵੇ? ਸ਼ਰਮ ਆਉਣੀ ਚਾਹੀਦੀ ਤੈਨੂੰ, ਗਾਹਾਂ ਰਾਜੀਏ ਨਾ ਤੂੰ ਨਹੀਂ ਇਹੀ ਚਾਜੂਰੇ ਕਰਦੀ, ਇਹੀ ਗਾਹਾਂ ਜਿਹੜੇ ਕੰਜਰ ਦੇ ਵਿਆਹ ਕੇ ਜਾਵੇਂਗੀ ਉੱਥੇ
ਹਾਂ
ਉਹ ਹੈਲੋ ਹੈਲੋ ਦੀਦੀ, ਮਾੜਾ ਜ਼ਬਾਨ ਸੰਭਾਲ ਕੇ ਬੋਲੋ, ਠੀਕ ਹੈ ਨਾ?
ਕਰੇਂਗੀ।
ਜੇ ਕਹਾ ਆਪਦੇ ਘਰੋਂ ਖਾ ਕੇ ਆ, ਤੇਰੇ ਘਰੋਂ ਨਹੀਂ ਖਾਂਦੀ ਮੈਂ।
ਹੂੰ ਹੂੰ
ਹਾਂ, ਪਾਥੀਆਂ ਤਾਂ ਸਾਡੀ ਲਿਜਾਨੀ ਐ ਜਿਹੜੇ ਤੇ ਪਕਾ ਕੇ ਰੋਟੀਆਂ ਖਾਨੀ ਐ।
ਨਾ ਕਿੱਦੇ ਦੇਖਿਆ ਪਾਥੀਆਂ ਨਾਲ ਜਾਂਦੀ ਨੂੰ, ਤਾਂ ਅੱਜ ਪਾਸੇ ਕਰਦੀਆਂ ਸੀਗੀਆਂ।
ਹਾਂ ਹਾਂ, ਹੋਰ ਨਾ ਨਾ ਪਾਸੇ ਕਰਨ ਨੂੰ ਅਠਾਰਾਂ ਡੇਰਾ ਟਰਾਲਾ ਟਪਾਉਣਾ ਦੀ ਤੇ ਇੱਥੋਂ ਦੀ ਵੀ ਪਾਥੀਆਂ ਸਾਈਡ ਤੇ ਕਰਦੀ ਦੀ।
ਨਹੀਂ, ਇਹ ਕੰਮ ਤੇ ਕਿੱਥੇ ਆਉਣ ਦਿੰਦੀ ਐ? ਹਾਂ
ਉਹ ਸੰਤ ਐਸ ਨਾਲ ਤਾਂ ਪਾਥੀਆਂ ਟੁੱਟਣ ਨਾਲੇ ਵੇਲ ਨਾ ਖਰਾਬ ਹੋਏ, ਤਾਂ ਕਰਕੇ ਸਾਈਡ ਤੇ ਕਰਕੇ ਵੇਲ ਤੋੜਦੇ। ਇਸ ਗੱਲ ਹੀ ਨਹੀਂ ਸਮਝਦੀਆਂ ਤੁਸੀਂ ਤਾਂ ਸਾਡੀ।
ਭਾਬੀ ਤਾਂ ਸੁਣਦੀ ਨੀ ਗੱਲ, ਉਹ ਹੀ ਬੋਲੀ ਜਾਂਦੀ ਆ ਕਦੋਂ ਦੀ।
ਹਾਂ, ਮੇਰੀ ਗੱਲ ਸੁਣ, ਨੀ ਵੱਧ ਘੱਟ ਹੀ ਨਾ ਬੋਲ, ਸੰਗੀ ਦੀ ਹੋਦਾ ਬੁੱਧ ਵੀ ਨਾਲੇ ਰੋਲ ਹੋਏ ਚ ਤਾਈ
ਹਾਂ
ਆਏ ਕੀ ਕਹੋ ਤੁਸੀਂ?
ਕਮਾਲ ਕਰਦੀ ਐ ਜਮੇ।
ਹਾਂ ਦੇਖ, ਤੁਸੀਂ ਤਾਂ ਕਹਿੰਦੇ ਮੁੱਲ ਲੈ ਕੇ ਆਇਆ, ਕਿੱਥੇ ਰੁਪਈਏ ਹੁਣ ਸਾਡੇ ਕੋਲੇ ਦੱਸੀ?
ਮੇਰੀ ਗੱਲ ਸੁਣ ਤਾਈ, ਅਸੀਂ ਮੁੱਲ ਤਾਂ ਸਵੇਰੇ ਉਹਨਾਂ ਤੋਂ ਲੈ ਕੇ ਆਈਆਂ ਸੀ ਜਾਗਰ ਕਿਉਂ ਸਾਨੂੰ ਅਸਾਂ ਤਾਂ ਵੇਖੂ ਹੀ ਆ।
ਆ ਦੇਖ, ਆ ਦੇਖ ਲੈ, ਆ ਦੇਖ ਲੈ,
ਦੇਖ,
ਆਪਾਂ
ਆ ਦੇਖ ਲੈ, ਮੇਰੀ ਗੱਲ ਸੁਣ, ਸੱਪ ਕਿਉਂ ਆ ਲੈ ਨਾਗਣੀਆਂ, ਉਹ ਵੀ ਦੋ।
ਆ ਆ ਦੇਖ, ਆ ਦੇਖ।
ਹਾਂ, ਆ ਲੈ ਮੇਰੇ ਪਾਥੀਆਂ ਬੱਠਾ ਆ।
ਨਹੀਂ, ਮੇਰੀ ਗੱਲ ਸੁਣ ਵੀਰੇ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਤਾਂ ਗੱਲ ਸੁਣੋ, ਅਸੀਂ ਤਾਂ ਨਾ ਵੇਲ ਤੋੜਨ ਆਈਆਂ ਸੀਗੀਆਂ, ਸਾਨੂੰ ਸੋਹਣੀ ਲੱਗੀ, ਅਸੀਂ ਪਾਥੀਆਂ ਪਾਸੇ ਕਰੀ ਜਾਂਦੇ, ਉੱਤੇ ਆ ਕੇ ਸਾਡੇ ਨਾਲ ਲੜ ਪਈ।
ਹਾਂ
ਇਹ ਗੱਲ ਸੁਣ ਲਓ ਇੱਕ, ਆ ਛੋਟੀਆਂ ਪਾਥੀਆਂ ਨੇ ਨਾ ਮੇਰਾ ਹਜ਼ਾਰ ਰੁਪਿਆ ਲਵਾਤਾ ਇਹਨੂੰ ਬਲੱਡ ਦੀ ਦਵਾਈ ਦਵਾਉਂਦੇ ਨੂੰ, ਰੋਜ਼ ਲੈ ਕੇ ਆਣਾ ਜਵਾਹਰ ਕਰੇ ਡਾਕਟਰ ਕੋਲੇ।
ਹੱਦ ਹੋਈ ਪਈ ਵੀਰੇ।
ਵੀਰੇ ਤੂੰ ਤਾਂ ਸੁਣ ਲੈ, ਭਾਬੀ ਤਾਂ ਨਹੀਂ ਗੱਲ ਸੁਣਦੀ।
ਹਾਂ
ਸੱਚ ਮਾਰ ਨਹੀਂ, ਸਾਡਾ ਸਿਲੰਡਰ ਆ ਘਰੇ।
ਹਾਂ, ਫੇਰ ਸਿਲੰਡਰ ਫਿਰ ਪਾਥੀਆਂ 'ਚ ਕੀ ਮੱਚੋਗੇ ਜਾ ਕੇ, ਜਦੋਂ ਘਰੇ ਸਿਲੰਡਰ ਹੈਗਾ? ਕਿਉਂ ਚੋਰੀ ਕਰਦੀਆਂ ਪਾਥੀਆਂ?
ਨਹੀਂ ਚੋਰੀ ਕੀਤੀ ਭਾਬੀ ਅਸੀਂ।
ਨਹੀਂ ਕਰਦੇ
ਆ ਤਾਈ ਦੀ ਗੱਲਾਂ ਚੋਂ ਹੀ ਆਈ ਨੇ, ਤੂੰ ਚੁਗਲਖੋਰ ਆ।
ਮੇਰੀ ਗੱਲ ਸੁਣ
ਅੱਛਾ, ਗੱਲ ਸੁਣ ਪਹਿਲਾਂ ਪਹਿਲਾਂ ਇਹ ਦੱਸ ਵੀ ਪਾਥੀਆਂ ਇਹਨਾਂ ਨੇ ਪਾ ਰੱਖੀਆਂ ਸੀ ਕਿ ਪਾਉਂਦੀਆਂ ਸੀ ਅਜੇ?
ਨਾ, ਪਾਰ ਖੇਤ ਢੇਰੀ ਕਰਤੀ ਮੈਨੂੰ ਦੇਖ ਕੇ।
ਉਹ ਮੈਂ ਮਰ ਗਈ, ਦੇਖ ਹਜੇ ਕਿ ਤਾਈ ਦੀਆਂ ਗੱਲਾਂ 'ਚ ਦੇਖ।
ਇੱਕ ਇੱਕ ਗੱਲ ਸੁਣ ਤਾਈ, ਤੈਨੂੰ ਗੱਲ ਦੱਸਾਂ, ਐ ਨਹੀਂ ਪਤਾ ਹੁੰਦਾ ਨਾਲ ਖੜਾ ਹੋਵੇ ਉਹੀ ਚੋਰ ਹੋਵੇ, ਜਿਹੜੇ ਗੱਲਾਂ ਕਰਦਾ ਉਹੀ ਚੋਰੀ ਕਰਦਾ
ਹਾਂ ਹਾਂ,
ਹਾਂ,
ਹੋਵੇ।
ਦੋ ਵਾਰੀ ਲੈ ਗਈਆਂ ਪਾਥੀਆਂ, ਇੱਕ ਵਾਰੀ ਨਹੀਂ, ਪਹਿਲਾਂ ਲੈ ਕੇ ਗਈਆਂ, ਦੁਬਾਰਾ ਫੇਰ ਉਰੇ ਆ ਗਈਆਂ। ਨਾ ਕੀ ਗੱਲ, ਮੈਂ ਆਪਦੀਆਂ ਪਾਥੀਆਂ ਪਾਥੀਆਂ, ਮੈਨੂੰ ਆਪਦੀਆਂ ਪਾਥੀਆਂ ਦੀ ਸਿਆਣ ਨਹੀਂ ਹੈਗੀ?
ਤਾਈ ਲੈ ਕੇ ਗਈ ਹੋਣੀ।
ਹਾਂ, ਬਹਿ ਜਾ ਨੀ ਬਹਿ ਜਾ ਚੁੱਪ ਕਰਕੇ। ਤਾਈ ਦੇ ਤਾਂ ਬਥੇਰੇ ਗਹੀਰੇ ਲੱਗੇ ਪਏ ਨੇ। ਗੱਲਾਂ ਕਰਦੀਆਂ ਤੁਸੀਂ ਚੋਰਨੀਆਂ ਨਾ, ਤਾਂ ਹੀ ਦੂਜੇ ਨੂੰ ਚੋਰ ਬਣਾਉਣੀਆਂ।
ਨਾ ਤਾਈ, ਤੂੰ ਕਿਹੜੇ ਵੇਲੇ ਘੇਰੇ ਲਾ ਲਏ? ਫਿਰ ਤਾਂ ਪਿੰਡ ਦੀਆਂ ਗਲੀਆਂ 'ਚ ਹੁੰਨੀ ਆ।
ਲੈ ਅੱਛਾ, ਨਾ ਤੂੰ ਮੈਨੂੰ ਆਈ ਦੇਖਦੀ ਰਹਿੰਦੀ ਵੀ ਪਿੰਡ ਦੀ ਗਲੀ 'ਚ
ਆਈ ਦੇਖਦੀ ਰਹਿੰਦੀ ਆ।
ਆਈ ਆ ਤਾਂ ਤਾਈ ਚੁਗਲੀਆਂ ਤਾਂ ਕਰਦੀ ਫਿਰਦੀ ਮੇਰੇ ਘਰਾਂ ਘਰ ਤੇ।
ਨਹੀਂ। ਅੱਛਾ, ਜੇ ਮੈਂ ਗਲੀਆਂ 'ਚ ਫਿਰਦੀ ਆਂ ਤੇ ਤੁਸੀਂ ਵੀ ਫਿਰ ਮਗਰੀ ਫਿਰਦੀਆਂ ਮੇਰੇ, ਜਿਹੜਾ ਤੁਹਾਨੂੰ ਪਤਾ ਹੈ।
ਹਾਂ ਹਾਂ, ਉਹ ਫਿਰ ਜਿਹੇ ਜਿਹਾ ਚਾਚੀ ਬੰਦਾ ਆਪ ਹੁੰਦਾ ਨਾ, ਉਹਨੂੰ ਸਾਰੇ ਓਏ ਜੀ ਦਿੰਦੇ ਨੇ ਆਪਣੇ।
ਹਾਂ,
ਬਾਹਲਾ ਵੱਧ ਘੱਟ ਨਾ ਬੋਲਦੀ ਨੀ, ਮੈਂ ਦੱਸਤਾ ਤੈਨੂੰ, ਇੱਥੇ ਲੜਾਈ ਹੋ ਜੂਗੀ।
ਅੱਛਾ, ਫੜ ਲੈ ਨੀ, ਫੜ ਲੈ।
ਅੱਛਾ ਲੈ ਫਿਰ ਆ ਜਾ, ਆ ਜਾ।
ਬਸ ਬਸ
ਲੰਡੀਆਂ ਨਾ ਹੋਣ ਕਿਸੇ ਥਾਂ ਦੀਆਂ।
ਪ੍ਰੀਤ ਜੀ, ਤੁਸੀਂ ਅੰਦਰ ਚਲੋ ਤੁਹਾਡਾ ਬਸ।
ਚਲੋ ਮੈਂ ਪ੍ਰੀਤ ਜੀ ਦਾ ਬਣਿਆ ਹੋਰ।
ਹਾਂ, ਅਸੀਂ ਅੰਦਰ ਚਲੋ। ਨਹੀਂ, ਪਾਥੀਆਂ ਤੇ ਤੇਰੀਆਂ ਪੰਜ ਰੁਪਈਆਂ ਦੇ ਹੋਣਗੀਆਂ। ਆ ਬੱਠਲ ਦੇਖ ਲੈ, ਚਾਰ ਪੰਜ ਸੌ ਦਾ ਬੱਠਲ ਹੈ।
ਆਹੋ, ਚੱਲ ਇਹਨੂੰ ਚੱਕ, ਇਹਨੂੰ ਚੱਕ।
ਹਾਂ,
ਨਾ ਕੀ ਗੱਲ, ਹੁਣ ਦੱਬ ਨੇ ਫੜ ਦੇ ਹੱਥ 'ਚ ਬੱਠ
ਚੱਲ ਤਾਈ, ਤੂੰ ਡੰਡੀ ਪਿਆ ਦਾ, ਸਾਡੇ ਕੋਲੇ ਬੱਠਲ ਬਣ ਗਿਆ, ਤੇਰਾ ਕੰਮ ਹੈ ਨਹੀਂ ਹੁਣ। ਜਾ ਜਾ ਜਾ, ਭੱਜ ਭੱਜ।
ਨਾ ਕੰਮ ਕਿਉਂ ਨਹੀਂ?
ਹੁਣ ਨਹੀਂ ਆਉਂਦੀਆਂ ਉਹ, ਠੀਕ ਹੈ ਨਾ?
ਹਾਂ, ਨਿਗਾਹ ਫੇਰ ਵੀ ਰੱਖੀ, ਕੋਈ ਪਤਾ ਨਹੀਂ ਗਿਜੀਆਂ ਗਿਜੀਆਂ ਦੁਬਾਰੇ ਆ ਜਾਣ।
ਉਹ ਬਸ ਬਸ ਕਰੋ, ਚਲੋ।
ਨਹੀਂ ਹੁਣ ਤੇਰੇ ਤਾਂ ਆਉਂਦੀਆਂ ਨਹੀਂ, ਕਿਸੇ ਦਾ ਹੋਰ ਪਾੜ ਲਾਉਣਗੀਆਂ।
ਚੱਲ ਤਾਈ, ਚੱਲ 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 ਬੱਚਾ, ਚੱਲ
ਵੇ ਤੂੰ ਆਏ
ਚੱਲ ਮੈਂ ਤਾਂ ਜਾਨੀ ਆ।
ਚੱਲ ਚੱਲ।
ਚੱਲ ਨੀ ਅੰਦਰ ਹੁਣ।
ਮੇਰੇ ਸਾਲੇ ਦੀ ਨੇ ਕੁੱਤੇ ਨੇ ਪਾ ਰੱਖਿਆ।